ਤੇ ਕੈਪਟਨ ਅਮਰਿੰਦਰ ਸਿੰਘ ਦੇ ਜਿਹਦੇ ਹੁੰਦੇ ਹੋਏ, ਜਿਹੜਾ ਕਹਿੰਦਾ ਸੀ ਕਿ ਮੈਂ ਨਸ਼ਾ ਖਤਮ ਕਰ ਦਿਆਂਗਾ, ਜਿੰਨੇ ਸਹੁੰ ਚੱਕੀ ਸੀ, ਉਹਦੇ ਹੁੰਦੇ ਹੋਏ ਤੁਹਾਡੀ ਧੀ ਨੂੰ Point Blank ਤੇ ਮਾਰ ਦਿੱਤਾ ਗਿਆ।
ਬਿਲਕੁਲ ਮਾਰ ਦਿੱਤਾ ਗਿਆ, ਦਫ਼ਤਰ ਦੇ ਵਿੱਚ ਮਾਰ ਦਿੱਤਾ ਗਿਆ। ਚੀਫ ਮਿਨਿਸਟਰ ਨੇ ਕਿਹਾ ਸੀ ਮੇਰੀ ਧੀ ਸੀ, ਪੰਜਾਬ ਦੀ ਧੀ ਸੀ, ਅਸੀਂ ਤਾਂ ਉਹਨਾਂ ਨੇ ਇਕੱਠੀ ਲੜਾਈ ਲੜੀ ਹੈ, ਮੈਂ ਤੁਹਾਡੇ ਨਾਲ ਇਨਸਾਫ ਕਰੂੰਗਾ। ਕੋਈ ਇਨਸਾਫ ਨਹੀਂ, ਅੱਜ ਤੱਕ ਨਹੀਂ ਇਨਸਾਫ।
ਆਪਣੀ ਧੀ ਦਾ ਹੀ ਕੋਈ ਇਨਸਾਫ ਨਹੀਂ, ਧੀ ਕਹਿ ਕੇ ਕੋਈ ਇਨਸਾਫ ਨਹੀਂ ਕੀਤਾ।
ਨਹੀਂ, ਕੋਈ ਨਹੀਂ ਕੀਤਾ।
ਯਾਨੀ ਇਹ ਕਹਿ ਦਈਏ ਕਿ ਦਸ ਹਜ਼ਾਰ ਕਰੋੜ ਦੇਖ ਕੇ ਕੈਪਟਨ ਅਮਰਿੰਦਰ ਸਿੰਘ ਇਹ ਭੁੱਲ ਗਏ ਕਿ ਇਸ ਕੁੜੀ ਨੂੰ ਮੈਂ ਆਪਣੀ ਧੀ ਕਿਹਾ ਸੀ।
ਸਰਕਾਰ ਕਿੱਦਾਂ ਤਾਂ ਪੱਲਾ ਝਾੜ ਸਕਦੀ ਹੈ ਕਿ ਅਸੀਂ ਆਪਣੀ ਬੇਟੀ ਫੰਡ ਲੈਣ ਲਈ ਪੈਦਾ ਕੀਤੀ ਸੀ? ਆਪਣੇ ਬੱਚਿਆਂ ਨੂੰ ਮਰਵਾਓ, ਮੈਂ ਦਿੰਦੀ ਹਾਂ ਵੀਹ ਲੱਖ। ਜਿਗਰਾ ਚਾਹੀਦਾ ਇਦਾਂ ਦੇ ਕੰਮ ਕਰਨ ਲਈ। ਹਾਈ ਕੋਰਟ 'ਚ ਤਿੰਨ ਰਿਪੋਰਟਾਂ ਖੁੱਲ੍ਹਣੀਆਂ ਸੀ, ਕੋਈ ਡੀਜੀਪੀ ਦੀ, ਕੋਈ ਕਿਸੇ ਪੁਲਿਸ ਵਾਲੇ ਦੀ, ਬੜੇ ਬੜੇ ਆਫੀਸਰਸ ਨੇ ਲਿਖ ਕੇ ਦਿੱਤੀਆਂ ਸੀ ਕਿ ਪੰਜਾਬ ਵਿੱਚ ਨਸ਼ਾ ਵਿਕ ਰਿਹਾ ਔਰ ਇਹ ਇਹ ਲੋਕ ਇਨਵੋਲਵਡ ਹੈ, ਜਿਹ 'ਚ ਬੜੇ ਵੀਆਈਪੀਜ਼ ਦੇ ਨਾਮ ਵੀ ਸੀਗੇ, ਮੰਤਰੀਆਂ ਦੇ ਵੀ ਨਾਮ ਸੀਗੇ, ਡੀਜੀਪੀਜ਼ ਦੇ ਨਾਮ, ਕੋਈ ਐਸਐਸਪੀਜ਼ ਦੇ ਨਾਮ, ਪੁਲਿਸ ਸਾਰੀ ਮਿਲੀ ਹੋਈ ਹੈ, ਬੜੇ ਬੜੇ ਲੋਕਾਂ ਦੇ ਨਾਮ ਸੀ। ਅਠਾਈ ਤਰੀਕ ਨੂੰ ਰਿਪੋਰਟਾਂ ਖੁੱਲ੍ਹਣੀਆਂ ਸੀਗੀਆਂ, ਉਹ ਖੁੱਲ੍ਹੀਆਂ ਨਹੀਂ, ਇਹਨਾਂ ਨੇ ਸਟੇ ਲੈ ਲਿੱਤੀ। ਉਨੱਤੀ ਨੂੰ ਸਵੇਰੇ ਇਹਨਾਂ ਨੇ ਮੇਰੀ ਬੇਟੀ ਨੂੰ ਗਿਆਰਾਂ ਵੱਜ ਕੇ ਤੇਤੀ ਮਿੰਟ ਤੇ ਮਾਰ ਦਿੱਤਾ।
ਨੇਹਾ ਸ਼ੋਰੀ ਜਦੋਂ ਮਾਰੇ ਗਏ, ਹੁਣ ਤੱਕ ਇਨਸਾਫ ਦੀ ਕੋਈ ਇੱਕ ਬੂੰਦ ਵੀ ਨਹੀਂ ਤੁਹਾਡੇ ਕੋਲ ਆਈ।
ਤੋਂ ਪਹਿਲੇ ਜਦੋਂ ਉਹਨੂੰ ਮਾਰਿਆ ਗਿਆ, ਇਹਨਾਂ ਨੇ ਕਹਾਣੀ ਬਣਾਈ ਕਿ ਉਹਦੀ ਗਿਆਰਾਂ ਸਾਲ ਦੀ ਪੁਰਾਣੀ ਦੁਸ਼ਮਣੀ ਸੀ, ਉਹਨੇ ਲਾਇਸੈਂਸ ਕੈਂਸਲ ਕਰਤਾ, ਕਿ she was nobody licence cancel ਕਰਨ ਲਈ। ਜਦੋਂ ਜਿਸ ਉਹਨੇ ਮੇਰੀ ਬੇਟੀ ਨੂੰ ਮਾਰਿਆ, ਉਹਨੇ ਤਰਾਨਵੇਂ ਹਜ਼ਾਰ ਦੀ ਪਿਸਟਲ ਖਰੀਦ ਕੇ ਮਾਰਿਆ ਮੇਰੀ ਬੇਟੀ ਨੂੰ। ਜੇ ਉਹ ਗਰੀਬ ਸੀ, ਉਹਨੇ ਕਿੱਥੋਂ ਅਫੋਰਡ ਕੀਤਾ? ਨੈਚੁਰਲੀ ਇਹਨਾਂ ਨੇ ਕਿਲਰ ਦਾ ਮੋਬਾਈਲ ਵੀ ਲਿੱਤਾ ਤੇ ਕਿਲਰ ਦਾ ਵੀ ਇਹਨਾਂ ਕੋਲ ਸਾਰਾ ਡਾਟਾ ਹੋਣਾ। ਅਸੀਂ ਇਹਨਾਂ ਨੂੰ ਬਾਰ-ਬਾਰ ਕਿਹਾ ਕਿ ਸਾਨੂੰ ਕਿਲਰ ਦਾ ਵੀ ਦੱਸੋ ਔਰ ਮੇਰੀ ਬੇਟੀ ਦਾ ਵੀ ਫੋਨ ਦਾ ਦੱਸੋ ਕਿ ਕਿਹਨੇ ਉਹਨੂੰ ਲਾਸਟ ਕਾਲ ਕੀਤੀ ਹੈ, ਕੀ ਉਹਨੂੰ ਕੋਈ ਵਾਰਨਿੰਗ ਮਿਲੀ ਹੈ, ਉਹਨੇ ਕਦੀ ਸਾਨੂੰ ਦੱਸਿਆ ਨਹੀਂ, ਔਰ ਕਿਲਰ ਦਾ ਵੀ ਸਾਨੂੰ ਦਿੱਤਾ ਜਾਵੇ ਡਾਟਾ, ਇਹਨਾਂ ਨੇ ਕੁਝ ਨਹੀਂ ਦੱਸਿਆ। ਬੇਟੀ ਮੇਰੀ ਦੇ ਗੋਲੀਆਂ ਦੇ ਨਿਸ਼ਾਨ ਜਿਹੜੇ ਸੀ ਉਹ ਗੋਲ ਸੀਗੇ ਤੇ ਜਿਹੜੇ ਕਿਲਰ ਸੀ ਉਹਦੇ ਓਵਲ ਸ਼ੇਪਡ ਸੀਗੇ। ਤੇ ਅਸੀਂ ਇਹਨਾਂ ਨੂੰ ਕਿਹਾ ਬੈਲਿਸਟਿਕ ਰਿਪੋਰਟ, ਜਦੋਂ ਉਹਨਾਂ ਨੂੰ ਪੁੱਛੀ, ਇਹਨਾਂ ਨੇ ਇੱਕ ਸੌ ਤੀਹ ਦਿਨਾਂ ਬਾਅਦ ਬੈਲਿਸਟਿਕ ਰਿਪੋਰਟ ਲਈ ਭੇਜਿਆ। ਇਹਨਾਂ ਨੇ ਕਲੇਮ ਕੀਤਾ ਕਿ ਮੇਰੀ ਬੇਟੀ ਨੂੰ ਉਹਨੇ ਚਾਰ ਗੋਲੀਆਂ ਮਾਰੀਆਂ, ਜਦੋਂ ਕਿ ਦੋ ਗੋਲੀਆਂ ਮੇਰੀ ਬੇਟੀ ਦੇ ਸਰੀਰ 'ਚ ਰਹਿ ਗਈਆਂ, ਬਾਡੀ 'ਚ ਰਹਿ ਗਈਆਂ, ਬਾਕੀ ਦੋ ਗੋਲੀਆਂ ਨਾਲ ਛੇ ਨਿਸ਼ਾਨ ਕਿੱਦਾਂ ਹੋ ਗਏ? ਟੋਟਲ ਉਹਦੀ ਬਾਡੀ ਤੇ ਅੱਠ ਨਿਸ਼ਾਨ ਸੀ। ਹਸਬੈਂਡ ਮੇਰੇ ਆਰਮੀ 'ਚ ਰਹੇ, ਅਸੀਂ ਡਾਕਟਰਸ ਤੋਂ ਪੁੱਛਿਆ, ਸ਼ੂਟਰਸ ਤੋਂ ਪੁੱਛਿਆ, ਆਪਣੇ ਆਪ ਨੂੰ ਦੋ ਕਿਲਿੰਗ ਜ਼ੋਨ ਤੇ ਬੰਦਾ ਨਹੀਂ ਮਾਰ ਸਕਦਾ। ਅਗਰ ਪੁਲਿਸ ਨੂੰ ਸੀਗਾ ਕੋਈ, ਇਹਨਾਂ ਨੇ ਕਿਉਂ ਨਹੀਂ ਉਸੇ ਟਾਈਮ ਫੋਰੈਂਸਿਕ ਔਰ ਬੈਲਿਸਟਿਕ ਰਿਪੋਰਟ ਸਾਡੀ ਕਰਵਾਈ ਜਦੋਂ ਇਹਨਾਂ ਨੇ ਕਮਰਾ ਸੀਲ ਕੀਤਾ? ਇੱਕ ਸੌ ਤੀਹ ਦਿਨਾਂ 'ਚ ਤਾਂ ਤੁਹਾਨੂੰ ਦੱਸਿਆ ਖੂਨ ਵੀ ਸੁੱਕ ਜਾਂਦਾ। ਦੂਸਰੀ ਵਾਰੀ ਅਸੀਂ ਮਿਲੇ ਇਹਨਾਂ ਨੂੰ, ਜਦੋਂ ਇਹਨਾਂ ਨੇ ਕਿਹਾ ਕਿ ਅਗਰ ਤੁਹਾਨੂੰ ਅਸੀਂ ਰਿਪੋਰਟ ਦਿੱਤੀ ਹੈ, ਸਾਨੂੰ ਕੁਝ ਨਹੀਂ ਮਿਲਿਆ, ਕਿਲਰ ਨੇ ਆਪਣੇ ਆਪ ਨੂੰ ਮਾਰ ਲਿਆ, ਜੇ ਤੁਸੀਂ ਨਹੀਂ ਸੈਟੀਸਫਾਈਡ ਤਾਂ ਕੋਰਟ 'ਚ ਜਾਓ। ਇਹ ਕਹਿ ਕੇ ਪੁਲਿਸ ਨੇ ਆਪਣਾ ਪੱਲਾ ਝਾੜ ਲਿਆ। ਤਾਂ ਇਹ ਮੇਰੀ ਬੇਟੀ ਨੂੰ ਇਮਾਨਦਾਰੀ ਦੀ ਸਜ਼ਾ ਮਿਲੀ ਹੈ, ਆਪਣੀ ਡਿਊਟੀ ਇਮਾਨਦਾਰੀ ਨਾਲ ਕਰਨ ਤੇ। ਇਹਨਾਂ ਨੇ ਉਹਨੂੰ ਮਾਰਤਾ, ਖਤਮ ਕਰਕੇ ਇਹਨਾਂ ਨੇ ਬਾਕੀ ਲੋਕਾਂ ਦੇ ਅੱਗੇ ਇੱਕ ਮਿਸਾਲ ਦੇ ਦਿੱਤੀ ਕਿ ਅਗਰ ਇਮਾਨਦਾਰ ਔਰ ਬਰੇਵ ਲੜਕੀ ਇੱਦਾਂ ਅਸੀਂ ਮਾਰ ਸਕਦੇ ਹਾਂ, ਦਫ਼ਤਰ 'ਚ ਜਾ ਕੇ ਮਾਰ ਸਕਦੇ ਹਾਂ, ਤਾਂ ਤੁਹਾਡਾ ਕੀ ਹਾਲ ਹੋਊਗਾ?
ਦੋ ਹਜ਼ਾਰ ਉੱਨੀ ਦੇ ਵਿੱਚ ਪੰਜਾਬ ਪੁਲਿਸ ਉੱਤੇ ਇੱਕ ਵੱਡੀ ਤੋਹਮਤ ਲੱਗੀ ਸੀ, ਜਿਸ ਤੋਂ ਬਾਅਦ ਅਜੇ ਤੱਕ ਉਹ ਦਾਗ ਧੋਤਾ ਨਹੀਂ ਗਿਆ। ਪੰਜਾਬ ਪੁਲਿਸ ਔਰ ਪੰਜਾਬ ਦੇ ਥਾਣੇ ਦੇ ਅੰਦਰ ਹੀ ਆਪਣੇ ਆਫਿਸ ਦੇ ਵਿੱਚ ਕੰਮ ਕਰ ਰਹੀ ਇੱਕ ਨੌਜਵਾਨ ਕੁੜੀ, ਜਿਹੜੀ ਇੱਕ ਵੱਡੇ ਰੈਂਕ ਦੇ ਉੱਤੇ ਕੰਮ ਕਰ ਰਹੀ ਸੀ ਪੰਜਾਬ ਪੁਲਿਸ ਦੇ ਵਿੱਚ, ਉਹਨੂੰ ਗੋਲੀਆਂ ਮਾਰ ਦਿੱਤਾ ਗਿਆ। ਨੇਹਾ ਸ਼ੋਰੀ ਦੇ ਬਾਰੇ ਕੌਣ ਨਹੀਂ ਜਾਣਦਾ? ਅੱਜ ਪੰਜਾਬ ਦਾ ਬੱਚਾ ਬੱਚਾ ਉਹਨਾਂ ਨੂੰ ਜਾਣਦਾ ਹੈ, ਪਰ ਉਹਨਾਂ ਦੀ ਕਹਾਣੀ ਅਸਲ 'ਚ ਕੀ ਸੀ, ਉਸ ਨੂੰ ਕੀ ਬਣਾ ਦਿੱਤਾ ਗਿਆ ਔਰ ਕੀ ਬਣਾ ਕੇ ਪੇਸ਼ ਕੀਤਾ ਗਿਆ, ਕਾਂਗਰਸ ਦੀ ਸਰਕਾਰ ਵੇਲੇ ਕੀ ਕੁਝ ਹੋਇਆ, ਹਰ ਇੱਕ ਚੀਜ਼ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਉਹਨਾਂ ਦੇ ਮਾਤਾ ਜੀ ਸਾਡੇ ਨਾਲ ਮੌਜੂਦ ਨੇ। ਮੈਮ, ਤੁਹਾਡਾ ਬਹੁਤ ਸਵਾਗਤ ਹੈ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ।
ਹਾਂਜੀ, ਧੰਨਵਾਦ।
ਮੈਂ ਜਾਣਨਾ ਚਾਹੁੰਦਾ ਹਾਂ, ਤੁਸੀਂ ਹੁਣ ਤੱਕ ਉਹ ਸੰਤਾਪ ਹੰਢਾਉਂਦੇ ਪਏ ਹੋ, ਨੇਹਾ ਸ਼ੋਰੀ ਜਦੋਂ ਮਾਰੇ ਗਏ, ਹੁਣ ਤੱਕ ਇਨਸਾਫ ਦੀ ਕੋਈ ਇੱਕ ਬੂੰਦ ਵੀ ਨਹੀਂ ਤੁਹਾਡੇ ਕੋਲ ਆਈ। ਕਿਸ ਤਰ੍ਹਾਂ ਤੁਸੀਂ ਮਹਿਸੂਸ ਕਰ ਰਹੇ ਹੋ ਅੱਜ ਇਸ ਕਨਵੈਨਸ਼ਨ ਦੇ ਵਿੱਚ ਤੁਹਾਨੂੰ ਫਿਰ ਉਸੇ ਤਰ੍ਹਾਂ ਆਉਣਾ ਪੈ ਰਿਹਾ, ਤੁਹਾਨੂੰ ਤੁਹਾਡੀ ਬੇਟੀ ਦਾ ਕੋਈ ਇਨਸਾਫ ਨਹੀਂ?
ਦੇਖੋ ਜੀ, ਇਨਸਾਫ ਦੀ ਵੇਟ ਕਰ ਰਹੇ ਹਾਂ, ਇਸੇ ਉਮੀਦ 'ਚ ਜੀ ਰਹੇ ਹਾਂ ਕਿ ਕਦੀ ਤਾਂ ਮਿਲੇਗਾ ਨਾ ਇਨਸਾਫ, ਕਦੀ ਤਾਂ ਗੌਰਮੈਂਟ ਜਾਗੇਗੀ, ਕਦੀ ਹਾਈ ਕੋਰਟ ਸਾਨੂੰ ਕੁਝ ਰਿਲੀਫ ਦੇਗਾ, ਪਤਾ ਲੱਗੇਗਾ ਕਾਰਨਾਂ ਦਾ ਕੀ ਹੋਇਆ।
ਸਰਕਾਰਾਂ ਬਦਲ ਗਈਆਂ, ਅਜੇ ਤੱਕ ਕੋਈ ਸਰਕਾਰ ਨਹੀਂ ਜਾਗੀ, ਨਾ ਪੁਰਾਣੀ ਨਾ ਨਵੀਂ, ਕਿਸੇ ਨੂੰ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ।
ਨਹੀਂ, ਸਭ ਨੇ ਆਪਣਾ ਪੱਲਾ ਝਾੜ ਲਿਆ। ਜਦੋਂ ਕਾਂਗਰਸ ਦੇ ਟਾਈਮ 'ਚ ਹੋਇਆ ਸੀ, ਕੈਪਟਨ ਅਮਰਿੰਦਰ ਸਿੰਘ ਨੇ ਬੜੇ ਜ਼ੋਰ ਸ਼ੋਰ ਨਾਲ ਆਪਣਾ ਸ਼ੁਰੂ ਕੀਤਾ ਸੀ ਰਾਜ, ਗੁਟਕਾ ਸਾਹਿਬ ਜੀ ਦੀ ਕਸਮ ਖਾ ਕੇ ਕਿਹਾ ਸੀ ਮੈਂ ਦੋ ਮਹੀਨੇ 'ਚ ਨਸ਼ਾ ਖਤਮ ਕਰ ਦਾਂਗਾ। ਬੱਚੇ ਬੜੀ ਇਮਾਨਦਾਰੀ ਨਾਲ ਕੰਮ ਕਰ ਰਹੇ ਸੀਗੇ, ਪਰ ਸਾਨੂੰ ਇਹ ਨਹੀਂ ਸੀ ਪਤਾ ਕਿ ਨਸ਼ਾ ਤਾਂ ਖਤਮ ਨਹੀਂ ਪੰਜਾਬ 'ਚੋਂ ਕੀਤਾ ਉਹਨਾਂ ਨੇ, ਪਰ ਜਿਹੜੇ ਨਸ਼ਾ ਵੇਚਣ ਤੋਂ ਰੋਕ ਰਹੇ ਸੀ ਉਹਨਾਂ ਨੂੰ ਜ਼ਰੂਰ ਖਤਮ ਕਰਤਾ। ਔਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਆਪਣਾ ਪੰਜਾਬ ਜਿਹੜਾ ਕਿ ਕਿਸੇ ਵੇਲੇ ਇੱਕ ਬੈਸਟ ਸਟੇਟ ਮੰਨੀ ਜਾਂਦੀ ਸੀ, ਕੋਈ ਡੌਰੀ ਡੈਥ ਨਹੀਂ ਸੀ ਹੁੰਦੀ, ਜਿੱਥੇ ਲੋਕੀ ਆਮ ਆਪਣੀ ਖੁਸ਼ੀ ਨਾਲ ਰਹਿੰਦੇ ਸੀਗੇ, ਪਰ ਕੈਪੀਟਾ ਇਨਕਮ ਹਾਈਐਸਟ ਸੀਗੀ। ਅੱਜ ਉਹ ਇਸ ਜਗ੍ਹਾ ਤੇ ਆ ਗਿਆ ਕਿ ਕੋਈ ਵੀ ਪੰਜਾਬ 'ਚ ਪੰਜਾਬੀ ਵੀ ਰਹਿਣਾ ਨਹੀਂ ਚਾਹੁੰਦੇ, ਉਹ ਵੀ ਬਾਹਰ ਨੂੰ ਦੌੜਦੇ ਆ। ਇਹਦਾ ਕਾਰਨ ਕੀ ਹੈ, ਕੌਣ ਇੱਥੋਂ ਤੱਕ ਲੈ ਕੇ ਆਇਆ, ਇਹ ਬੜਾ ਚਿੰਤਾ ਦਾ ਵਿਸ਼ਾ ਹੈ ਸਾਡੇ ਲਈ, ਠੀਕ ਨਾ?
ਹਰ ਕਿਸੇ ਨੇ ਉਹ ਚੀਜ਼ ਪੜ੍ਹੀ, ਸੁਣੀ, ਟੀਵੀ ਤੇ ਦੇਖੀ ਕਿ ਕਿਸ ਤਰ੍ਹਾਂ ਇਹ ਸਭ ਕੁਝ ਹੋਇਆ, ਜੋ ਕੁਝ ਵੀ ਰਿਪਰੈਜ਼ੈਂਟ ਕੀਤਾ ਗਿਆ ਲੋਕਾਂ ਦੇ ਸਾਹਮਣੇ, ਅਖਬਾਰਾਂ ਦੇ ਸਾਹਮਣੇ। ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਹਾਂ ਤੁਹਾਡਾ ਇੱਕ ਨੈਰੇਟਿਵ, ਜੋ ਅਸਲ ਤੁਸੀਂ ਕਹਿੰਦੇ ਹੋ, ਤੁਸੀਂ ਕੀ ਕੁਝ ਸਾਹਮਣੇ ਰੱਖਣਾ ਚਾਹੁੰਦੇ ਹੋ ਅੱਜ?
ਦੇਖੋ ਜੀ, ਜੋ ਇਹਨਾਂ ਨੇ ਸਭ ਤੋਂ ਪਹਿਲੇ ਜਦੋਂ ਉਹਨੂੰ ਮਾਰਿਆ ਗਿਆ, ਇਹਨਾਂ ਨੇ ਕਹਾਣੀ ਬਣਾਈ ਕਿ ਉਹਦੀ ਗਿਆਰਾਂ ਸਾਲ ਦੀ ਪੁਰਾਣੀ ਦੁਸ਼ਮਣੀ ਸੀ, ਉਹਨੇ ਲਾਇਸੈਂਸ ਕੈਂਸਲ ਕਰਤਾ। ਉਹਨੇ ਕੋਈ ਲਾਇਸੈਂਸ ਕੈਂਸਲ ਨਹੀਂ ਕੀਤਾ, ਪਹਿਲੀ ਗੱਲ। ਦੂਸਰੀ ਗੱਲ ਹੈ, ਅਗਰ ਕੀਤਾ ਵੀ ਹੋਵੇ, ਅਬ ਵੈਸੇ ਤਾਂ ਉਹਨੇ ਆਪਣੀ ਸਰਵਿਸ ਬਾਰਾਂ ਸਾਲ ਦੀ ਚ ਕੋਈ ਲਾਇਸੈਂਸ ਕੈਂਸਲ ਕੀਤਾ ਹੀ ਨਹੀਂ ਹੈ। ਔਰ ਜਦੋਂ ਦਾ ਇਹਨਾਂ ਨੇ ਇਲਜ਼ਾਮ ਲਗਾਇਆ, ਉਹਦੀ ਇੱਕ ਸਾਲ ਦੀ ਨੌਕਰੀ ਸੀ, ਉਹ ਕਨਫਰਮਡ ਨਹੀਂ ਸੀਗੀ, ਉਹਦੀ ਕੋਈ ਅਥਾਰਟੀ ਨਹੀਂ ਸੀਗੀ, ਸ਼ੀ ਵਾਸ ਨੋਬਡੀ।
ਲਾਇਸੈਂਸ ਕੈਂਸਲ ਕਰਨ ਲਈ। ਔਰ ਜਿਸ ਬੰਦੇ ਨੂੰ ਇਹਨਾਂ ਨੇ ਕਿਹਾ ਕਿ ਉਹਦਾ ਲਾਇਸੈਂਸ ਕੈਂਸਲ ਕੀਤਾ, ਉਹਦੇ ਨਾਮ ਤੇ ਲਾਇਸੈਂਸ ਹੈ ਹੀ ਨਹੀਂ ਸੀ, ਉਹਦੇ ਫਾਦਰ ਸਾਹਿਬ ਦੇ ਨਾਮ ਤੇ ਸੀਗਾ। ਉਹਦੇ ਫਾਦਰ ਦੀ ਡੈਥ ਹੋ ਗਈ, ਜਿਹੜਾ ਆਟੋਮੈਟਿਕਲੀ ਇਹਨਾਂ ਨੂੰ ਕਰਵਾਉਣਾ ਹੀ ਪੈਣਾ ਸੀ ਜਾਂ ਡਿਪਾਰਟਮੈਂਟ ਨੂੰ ਕਰਨਾ ਪੈਣਾ ਸੀ। ਔਰ ਅਗਰ ਕਿਸੇ ਦਾ ਕੈਂਸਲ ਵੀ ਕੀਤਾ ਹੋਵੇ ਮੇਰੀ ਬੇਟੀ ਨੇ, ਤਾਂ ਕੋਈ ਐਡੀ ਵੱਡੀ ਗੱਲ ਨਹੀਂ ਹੈ। ਤੁਸੀਂ ਕੋਰਟ 'ਚ ਜਾ ਸਕਦੇ ਹੋ, ਤੁਸੀਂ ਦੁਬਾਰਾ ਐਪਲੀਕੇਸ਼ਨ ਦੇ ਸਕਦੇ ਹੋ, ਤੁਸੀਂ ਆਪਣੀ ਜੋ ਗਲਤੀਆਂ ਨਿਕਾਲੀਆਂ ਉਹ ਸੁਧਾਰ ਕੇ ਦੁਬਾਰਾ ਲਾਇਸੈਂਸ ਆਪਣਾ ਰੀਨਿਊ ਕਰਾ ਸਕਦੇ ਹੋ। ਕੋਈ ਐਡਾ ਵੱਡਾ ਉਹਨੇ ਕੋਈ ਜ਼ੁਲਮ ਨਹੀਂ ਕੀਤਾ, ਮਤਲਬ ਜਿਹੜਾ ਕਿਹਾ ਜਾਂਦਾ ਇਹ। ਔਰ ਗਿਆਰਾਂ ਸਾਲ ਦੀ ਦੁਸ਼ਮਣੀ ਦਾ ਕੋਈ ਮਤਲਬ ਹੀ ਨਹੀਂ। ਕੋਈ ਵੀ ਜਿਹੜਾ ਮਾਰਨ ਤੇ ਲੱਗਿਆ ਹੈ, ਜਿਹੜਾ ਉਹਨਾਂ ਨੇ ਕਿਹਾ ਕਿ ਲਾਇਸੈਂਸ ਕੈਂਸਲ ਨਾ ਕਰਨ ਨਾਲ ਉਹ ਗਰੀਬ ਹੋ ਗਿਆ, ਉਹਨੂੰ ਉਹਦੀ ਹਾਲਤ ਖਰਾਬ ਹੋ ਗਈ, ਉਹਨੂੰ ਪੈਸਾ ਨਹੀਂ ਮਿਲ ਰਿਹਾ ਸੀ। ਸਭ ਗਵਰਨਮੈਂਟ ਨੇ, ਸਭ ਪੁਲਿਸ ਨੇ ਗਲਤ ਇਲਜ਼ਾਮ ਲਗਾਏ। ਇਹਨਾਂ ਨੇ ਕੁਛ ਨਹੀਂ ਜਾਂਚ ਕੀਤੀ, ਕੋਈ ਨਹੀਂ ਕੀਤਾ ਕੁਛ ਵੀ। ਅਸੀਂ ਖੁਦ ਮੋਰਿੰਡੇ ਗਏ, ਜਿਸ ਬੰਦੇ ਨੇ ਮਾਰਿਆ ਸੀ ਬਲਵਿੰਦਰ ਨੇ, ਉਹ ਮੋਰਿੰਡੇ ਦਾ ਬੰਦਾ ਸੀ। ਅਸੀਂ ਖੁਦ ਜਾ ਕੇ ਦੇਖਿਆ ਕਿ ਉਹਦੀਆਂ ਆਪਣੀਆਂ ਦੁਕਾਨਾਂ ਕਿਰਾਏ ਤੇ ਦਿੱਤੀਆਂ ਹੋਈਆਂ, ਖੁਦ ਉਹ ਉੱਪਰ ਰਹਿ ਰਹੇ ਸੀ ਤੇ ਉਹਦੀ ਬੇਟੀ ਰਸ਼ੀਆ 'ਚ ਪੜ੍ਹ ਰਹੀ ਸੀ, ਜਿਹਨੂੰ ਇਹ ਗਰੀਬ ਕਹਿ ਰਹੇ ਹੋ। ਜਦੋਂ ਜਿਸ ਉਹਨੇ ਮੇਰੀ ਬੇਟੀ ਨੂੰ ਮਾਰਿਆ, ਉਹਨੇ ਤਰਾਨਵੇਂ ਹਜ਼ਾਰ ਦੀ ਪਿਸਟਲ ਖਰੀਦ ਕੇ ਮਾਰਿਆ ਮੇਰੀ ਬੇਟੀ ਨੂੰ। ਜੇ ਉਹ ਗਰੀਬ ਸੀ, ਉਹਨੇ ਕਿੱਥੋਂ ਅਫੋਰਡ ਕੀਤਾ? ਸਾਡੀ ਪੁਲਿਸ ਨਾਲ ਜਦੋਂ ਤਿੰਨ ਵਾਰੀ ਇਹਨਾਂ ਨੇ ਸਿੱਟ ਬਿਠਾਈ, ਚੌਥੀ ਵਾਰੀ ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਮਿਲੇ ਕਿ ਸਾਡਾ ਤੁਸੀਂ ਸੀਬੀਆਈ ਨੂੰ ਕੇਸ ਦੇ ਦਿਓ, ਸਾਨੂੰ ਪੰਜਾਬ ਪੁਲਿਸ ਤੇ ਵਿਸ਼ਵਾਸ ਨਹੀਂ ਹੈ, ਜਾਂ ਫਿਰ ਉਹਨਾਂ ਨੂੰ ਦਿਓ ਜਿਹੜੇ ਬਹੁਤ ਇਮਾਨਦਾਰ ਅਫਸਰ ਹੋਣ। ਸਾਰੀ ਪੁਲਿਸ ਨੂੰ ਤਾਂ ਅਸੀਂ ਨਹੀਂ ਕਹਿ ਸਕਦੇ ਕਿ ਖਰਾਬ ਹੈ। ਉਹ ਕਹਿੰਦੇ ਨਹੀਂ, ਮੇਰਾ ਬਹੁਤ ਭਰੋਸੇਮੰਦ ਬੰਦਾ ਜਿਹੜਾ ਕਰ ਰਿਹਾ। ਦੋ ਆਈਜੀ ਸਿੱਟ 'ਚ ਸੀਗੇ, ਇੱਕ ਏਡੀਜੀ ਆਈਪੀ, ਬਾਕੀ ਐਸਐਸਪੀ, ਐਸਪੀ ਸਾਰੇ ਸੀਗੇ ਉਸ 'ਚ। ਤਿੰਨ ਵਾਰੀ ਕੈਂਸਲ ਕਰਕੇ ਚੌਥੀ ਵਾਰੀ ਜਦੋਂ ਸਿੱਟ ਬਿਠਾਈ ਗਈ, ਉਹਨਾਂ ਨੇ ਸਾਨੂੰ ਕੁਝ ਪਤਾ ਨਹੀਂ ਦਿੱਤਾ। ਅਸੀਂ ਹਾਈ ਕੋਰਟ 'ਚ ਗਏ ਕਿ ਸਾਨੂੰ ਰਿਪੋਰਟ ਦਿੱਤੀ ਜਾਵੇ, ਇਹਨਾਂ ਨੇ ਕੀ ਇਨਕੁਆਇਰ ਕੀਤਾ। ਇਹਨਾਂ ਨੇ ਸਾਨੂੰ ਕੋਈ ਪਤਾ ਨਹੀਂ। ਉਸ ਤੋਂ ਬਾਅਦ ਜੀ ਸਾਡਾ ਕੇਸ ਇਹਨਾਂ ਨੇ ਚਲਾਨ ਪੇਸ਼ ਕਰਤਾ। ਸਾਨੂੰ ਅਖਬਾਰ ਤੋਂ ਪਤਾ ਲੱਗਾ ਕਿ ਚਲਾਨ ਪੇਸ਼ ਹੋ ਗਿਆ। ਅਸੀਂ ਐਜ਼ ਪੇਰੈਂਟਸ ਉਹਨਾਂ ਕੋਲ ਜਾਂਦੇ ਰਹੇ, ਮੇਰੇ ਹਸਬੰਡ ਜਾਂਦੇ ਰਹੇ। ਪੁਲਿਸ ਨੂੰ ਅਸੀਂ ਸਭ ਕੁਝ ਦਿੱਤਾ। ਬੇਟੀ ਦਾ ਆਈਫੋਨ ਸੀਗਾ, ਉਹਦਾ ਅਸੀਂ ਪਾਸਵਰਡ ਦਿੱਤਾ। ਜੋ ਜੋ ਸਾਡੇ ਦਿਲ 'ਚ ਛੋਟੇ ਮੋਟੇ ਸ਼ੱਕ ਸੀਗੇ, ਅਸੀਂ ਉਹ ਵੀ ਦੱਸੇ। ਸਾਨੂੰ ਨਹੀਂ ਸੀ ਪਤਾ ਸਾਡੀ ਬੇਟੀ ਨੂੰ ਕਿਉਂ ਮਾਰਿਆ ਗਿਆ। ਤਾਂ ਅਸੀਂ ਉਹਨਾਂ ਨੂੰ ਸਾਰਾ ਪੁਲਿਸ ਨਾਲ ਕੋਆਪਰੇਟ ਕਰਦੇ ਰਹੇ। ਅਸੀਂ ਜੋ ਜੋ ਕੁਝ ਉਹਨਾਂ ਨੂੰ ਦਿੰਦੇ ਗਏ, ਉਹਨਾਂ ਨੇ ਸਭ ਮਿਟਾਉਂਦੇ ਗਏ। ਇੱਕ ਸੌ ਤਿੰਨ ਦਿਨ ਬਾਅਦ ਮੇਰੇ ਹਸਬੰਡ ਨੇ ਜਦੋਂ ਬਹੁਤ ਜ਼ਿਆਦਾ ਐਪਲੀਕੇਸ਼ਨਸ ਦਿੱਤੀਆਂ, ਆਰਟੀਆਈ ਤੋਂ ਡਾਟਾ ਲਿੱਤਾ, ਤਾਂ ਸਾਨੂੰ ਪਹਿਲੇ ਪਤਾ ਲੱਗਿਆ ਸੀ ਕਿ ਇਹਨਾਂ ਨੇ ਜਿਹੜਾ ਲਾਇਸੈਂਸ ਹੈ ਮੋਰਲ ਕੋਡ ਆਫ ਕੰਡਕਟ 'ਚ ਦਿੱਤਾ। ਜਨਰਲ ਇਲੈਕਸ਼ਨ ਸੀਗੇ ਜਦੋਂ ਇਹ ਨਹੀਂ ਦੇ ਸਕਦੇ ਸੀਗੇ। ਅੱਠ ਬੰਦਿਆਂ ਨੇ ਇੱਕ ਦਿਨ 'ਚ ਸਾਈਨ ਕੀਤੇ ਹੋਏ ਆ। ਅਸੀਂ ਇਹ ਪੁਲਿਸ ਕੋਲ ਆਵਾਜ਼ ਉਠਾਈ। ਦੂਸਰਾ, ਅਸੀਂ ਉਹਨਾਂ ਨੂੰ ਕਿਹਾ ਕਿ ਜਦ ਤੁਸੀਂ ਉਸੇ ਵੇਲੇ ਮੇਰੀ ਬੇਟੀ ਦੇ ਮਰਨ ਤੋਂ ਬਾਅਦ ਇਹਨਾਂ ਨੇ ਇੱਕਦਮ ਉਹਦਾ ਕਮਰਾ ਸੀਲ ਕਰਤਾ, ਉਹਦਾ ਲੈਪਟਾਪ ਲੈ ਲਿਆ।
ਜਿੱਥੇ ਉਹ ਬੈਠੇ ਹੋਏ ਸੀ ਆਖਰੀ?
ਜਿੱਥੇ ਉਹ ਉਹਦੇ ਕਮਰੇ 'ਚ ਸੀਗੇ, ਆਪਣੇ ਉਹਦੇ ਕਮਰੇ 'ਚ ਉਹਨੂੰ ਮਾਰਿਆ, ਸੀਟ ਤੇ ਲੈਪਟਾਪ ਤੇ ਕੰਮ ਕਰ ਰਹੀ ਸੀ। ਲੈਪਟਾਪ ਵੀ ਆਫਿਸ ਸੀਟ ਤੇ ਉਹਦਾ ਲੈਪਟਾਪ ਵੀ ਲੈ ਲਿਆ ਬੇਟੀ ਦਾ, ਉਹਦਾ ਮੋਬਾਈਲ ਲੈ ਲਿਆ ਇਹਨਾਂ ਨੇ, ਜਿਹਦਾ ਪਾਸਵਰਡ ਅਸੀਂ ਇਹਨਾਂ ਨੂੰ ਪੁਲਿਸ ਨੂੰ ਸ਼ੇਅਰ ਕੀਤਾ, ਜਦੋਂ ਕਿ ਆਈਫੋਨ ਕੋਈ ਖੋਲ ਨਹੀਂ ਸਕਦਾ। ਔਰ ਉਸ ਤੋਂ ਬਾਅਦ ਇਹਨਾਂ ਨੇ ਉਹਨੂੰ ਸੀਲ ਕਰ ਲਿਆ। ਨੈਚੁਰਲੀ ਇਹਨਾਂ ਨੇ ਕਿਲਰ ਦਾ ਮੋਬਾਈਲ ਵੀ ਲਿੱਤਾ।
ਤੇ ਕਿਲਰ ਦਾ ਵੀ ਇਹਨਾਂ ਕੋਲ ਸਾਰਾ ਡਾਟਾ ਹੋਣਾ। ਅਸੀਂ ਇਹਨਾਂ ਨੂੰ ਬਾਰ-ਬਾਰ ਪੁੱਛਿਆ ਕਿ ਸਾਨੂੰ ਦੱਸੋ, ਕਿਲਰ ਦੇ ਕੋਲ ਦੋ ਸਿਮ ਸੀਗੇ। ਅਸੀਂ ਇਹਨਾਂ ਨੂੰ ਬਾਰ-ਬਾਰ ਕਿਹਾ ਕਿ ਸਾਨੂੰ ਕਿਲਰ ਦਾ ਵੀ ਦੱਸੋ ਔਰ ਮੇਰੀ ਬੇਟੀ ਦਾ ਵੀ ਫੋਨ ਦਾ ਦੱਸੋ ਕਿ ਕਿਹਨੇ ਉਹਨੂੰ ਲਾਸਟ ਕਾਲ ਕੀਤੀ ਹੈ, ਕੀ ਉਹਨੂੰ ਕੋਈ ਵਾਰਨਿੰਗ ਮਿਲੀ ਹੈ, ਉਹਨੇ ਕਦੀ ਸਾਨੂੰ ਦੱਸਿਆ ਨਹੀਂ। ਔਰ ਕਿਲਰ ਦਾ ਵੀ ਸਾਨੂੰ ਦਿੱਤਾ ਜਾਵੇ ਡਾਟਾ, ਇਹਨਾਂ ਨੇ ਕੁਝ ਨਹੀਂ ਦੱਸਿਆ। ਇੱਕ ਸੌ ਤਿੰਨ ਦਿਨ ਤੋਂ ਬਾਅਦ ਮੇਰੇ ਹਸਬੰਡ ਨੇ ਜਦੋਂ ਆਰਟੀਆਈ ਚੋਂ ਪੁੱਛ-ਪੁੱਛ ਕੇ ਇਹਨਾਂ ਕੋਲ ਐਪਲੀਕੇਸ਼ਨ ਦਿੱਤੀ, ਇਹਨਾਂ ਨੇ ਇੱਕ ਸੌ ਤਿੰਨ ਦਿਨ ਤੋਂ ਬਾਅਦ ਮੇਰੀ ਬੇਟੀ ਦੀ ਫੋਰੈਂਸਿਕ ਰਿਪੋਰਟ ਲਈ ਭੇਜਿਆ। ਇੱਕ ਸੌ ਤਿੰਨ ਦਿਨ ਬਹੁਤ ਹੁੰਦੇ, ਤਿੰਨ ਤਿੰਨ ਸਾਢੇ ਤਿੰਨ ਮਹੀਨੇ। ਉਸ ਤੋਂ ਬਾਅਦ ਇੱਕ ਸੌ ਤੀਹ ਦਿਨ ਤੋਂ ਬਾਅਦ ਇਹਨਾਂ ਨੇ ਬੈਲਿਸਟਿਕ ਰਿਪੋਰਟ ਲਈ, ਜਦ ਅਸੀਂ ਕਿਹਾ ਕਿ ਉਹਦੇ ਬੇਟੀ ਮੇਰੀ ਦੇ ਗੋਲੀਆਂ ਦੇ ਨਿਸ਼ਾਨ ਜਿਹੜੇ ਸੀ ਉਹ ਗੋਲ ਸੀਗੇ ਤੇ ਜਿਹੜੇ ਕਿਲਰ ਸੀ ਉਹਦੇ ਓਵਲ ਸ਼ੇਪਡ ਸੀਗੇ, ਤੇ ਅਸੀਂ ਇਹਨਾਂ ਨੂੰ ਕਿਹਾ ਬੈਲਿਸਟਿਕ ਰਿਪੋਰਟ, ਜਦੋਂ ਉਹਨਾਂ ਨੂੰ ਪੁੱਛੀ, ਇਹਨਾਂ ਨੇ ਇੱਕ ਸੌ ਤੀਹ ਦਿਨਾਂ ਬਾਅਦ ਬੈਲਿਸਟਿਕ ਰਿਪੋਰਟ ਲਈ ਭੇਜਿਆ। ਇਹਨਾਂ ਨੇ ਕਲੇਮ ਕੀਤਾ ਕਿ ਮੇਰੀ ਬੇਟੀ ਨੂੰ ਉਹਨੇ ਚਾਰ ਗੋਲੀਆਂ ਮਾਰੀਆਂ, ਜਦੋਂ ਕਿ ਦੋ ਗੋਲੀਆਂ ਮੇਰੀ ਬੇਟੀ ਦੇ ਸਰੀਰ 'ਚ ਰਹਿ ਗਈਆਂ, ਬਾਡੀ 'ਚ ਰਹਿ ਗਈਆਂ, ਬਾਕੀ ਦੋ ਗੋਲੀਆਂ ਨਾਲ ਛੇ ਨਿਸ਼ਾਨ ਕਿੱਦਾਂ ਹੋ ਗਏ? ਟੋਟਲ ਉਹਦੀ ਬਾਡੀ ਤੇ ਅੱਠ ਨਿਸ਼ਾਨ ਸੀ। ਸੈਕੰਡਲੀ, ਕਿਲਰ ਦੇ ਦੋ ਨਿਸ਼ਾਨ ਸੀਗੇ, ਇੱਕ ਉਹਨੇ ਸਿਰ 'ਚ ਗੋਲੀ ਮਾਰੀ।
ਮੈਂ ਇੱਕ ਮਿੰਟ ਇੱਥੇ ਤੋਂ ਟੋਕਦਾ ਪਿਆ ਆ, ਤੁਸੀਂ ਬਹੁਤ ਧਿਆਨ ਨਾਲ ਦੇਖਿਆ ਹੋਵੇਗਾ ਬਾਡੀ ਨੂੰ, ਹੋ ਸਕਦਾ ਕਿ ਉਹਦੇ ਐਗਜ਼ਿਟ ਸ਼ਾਟਸ ਹੋਣ, ਕੁਝ ਇਸ ਤਰ੍ਹਾਂ ਦਾ ਹੋਵੇ।
ਨਹੀਂ, ਸਾਨੂੰ ਇਹਨਾਂ ਨੇ ਬਾਡੀ ਅਸੀਂ ਨਹੀਂ ਦੇਖ ਪਾਏ ਕਿਉਂਕਿ ਉਹਨਾਂ ਨੇ ਕਿਹਾ ਬਿਲਕੁਲ ਹਿਲਾਣਾ ਨਹੀਂ ਹੈ, ਖੂਨ ਨਿਕਲ ਆਏਗਾ। ਪੋਸਟਮਾਰਟਮ ਦੀ ਰਿਪੋਰਟ ਦੀ ਮੈਂ ਗੱਲ ਕਰ ਰਹੀ ਹਾਂ, ਜਿਹੜੀ ਕਿ ਤਿੰਨ ਚਾਰ ਡਾਕਟਰਸ ਦੇ ਸਾਈਨ ਹੈ। ਉਸ ਤੋਂ ਬਾਅਦ ਇਹਨਾਂ ਨੇ ਕਿਲਰ ਦੀ ਜਿਹੜੀ ਸੀਗੀ ਬਾਡੀ, ਉਹਦੇ ਤੋਂ ਦੋ ਜਿਹੜੀਆਂ ਗੋਲੀਆਂ ਹੋ ਗਈਆਂ, ਜਿਹੜੀ ਇੱਕੋ ਨੇ ਮਾਰੀ ਹੈੱਡ 'ਚ ਪਹਿਲੀ ਗੋਲੀ ਪੁਲਿਸ ਦੀ ਡਾਕਟਰਸ ਦੀ ਰਿਪੋਰਟ ਦੇ ਅਕੋਰਡਿੰਗਲੀ, ਔਰ ਸਿਰ ਤੋਂ ਮਾਰ ਕੇ ਉਹਦੀ ਗਰਦਨ ਵੱਲ ਗਈ, ਨੀਚੇ ਨੂੰ ਗਈ। ਜੇ ਉਹਨੇ ਇਸ ਤਰ੍ਹਾਂ ਮਾਰੀ ਹੁੰਦੀ, ਸਾਹਮਣੇ ਮਾਰੀ ਹੁੰਦੀ ਆ ਕਿਤੇ, ਤਾਂ ਨੀਚੇ ਨਹੀਂ ਜਾ ਸਕਦੀ ਗੋਲੀ।
ਮਤਲਬ Point Blank ਤੇ ਸੀ।
Point Blank ਤੋਂ ਉਹਨੇ ਮਾਰੀ। ਦੂਸਰੀ ਗੋਲੀ ਉਹਨੇ ਛਾਤੀ 'ਚ। ਦੋ ਕਿਲਿੰਗ ਜ਼ੋਨ ਤੇ ਬੰਦਾ ਨਹੀਂ ਮਾਰ ਸਕਦਾ ਆਪਣੇ ਆਪ ਨੂੰ। ਹਸਬੈਂਡ ਮੇਰੇ ਆਰਮੀ 'ਚ ਰਹੇ, ਅਸੀਂ ਡਾਕਟਰਸ ਤੋਂ ਪੁੱਛਿਆ, ਸ਼ੂਟਰਸ ਤੋਂ ਪੁੱਛਿਆ, ਆਪਣੇ ਆਪ ਨੂੰ ਦੋ ਕਿਲਿੰਗ ਜ਼ੋਨ ਤੇ ਬੰਦਾ ਨਹੀਂ ਮਾਰ ਸਕਦਾ। ਅਗਰ ਪੁਲਿਸ ਨੂੰ ਸੀਗਾ ਕੋਈ, ਇਹਨਾਂ ਨੇ ਕਿਉਂ ਨਹੀਂ ਉਸੇ ਟਾਈਮ ਫੋਰੈਂਸਿਕ ਔਰ ਬੈਲਿਸਟਿਕ ਰਿਪੋਰਟ ਸਾਡੀ ਕਰਵਾਈ ਜਦੋਂ ਇਹਨਾਂ ਨੇ ਕਮਰਾ ਸੀਲ ਕੀਤਾ? ਇੱਕ ਸੌ ਤੀਹ ਦਿਨਾਂ 'ਚ ਤਾਂ ਤੁਹਾਨੂੰ ਦੱਸਿਆ ਖੂਨ ਵੀ ਸੁੱਕ ਜਾਂਦਾ, ਉਸ ਤੇ ਕੋਈ ਨਿਸ਼ਾਨ ਹੀ ਨਹੀਂ ਰਿਹਾ, ਤਾਂ ਫਿਰ ਅਸੀਂ ਹੁਣ ਕੀ ਕਰੀਏ ਦੱਸੋ? ਪੁਲਿਸ ਕੋਲ ਅਸੀਂ ਜਾਂਦੇ ਰਹੇ, ਚਲਾਨ ਪੇਸ਼ ਨਹੀਂ ਕਰਤਾ ਇਹਨਾਂ ਨੇ। ਅਸੀਂ ਹਾਈ ਕੋਰਟ 'ਚ ਕਿਹਾ ਸਾਨੂੰ ਦੱਸਿਆ ਜਾਵੇ ਸਾਡੀ ਇਨਕੁਆਇਰੀ ਕਿੱਥੋਂ ਤੱਕ ਪਹੁੰਚੀ ਹੈ, ਸਾਨੂੰ ਰਾਈਟ ਹੈ। ਅਸੀਂ ਇਹਨਾਂ ਨੂੰ ਕੁਐਸਚਨ ਕੀਤੇ, ਇੱਕ ਵਾਰੀ ਸਾਨੂੰ ਸਿੱਟ ਨੇ ਬੁਲਾਇਆ ਵੀ, ਅਸੀਂ ਸਾਰੀ ਫੈਮਿਲੀ ਗਈ, ਅਸੀਂ ਇਹਨਾਂ ਨੂੰ ਕੁਐਸਚਨ ਕੀਤੇ, ਜਦੋਂ ਇਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ। ਇਹਨਾਂ ਨੇ ਤੁਹਾਨੂੰ ਜੀ ਬਾਅਦ ਚੋਂ ਦੱਸਤਾ ਜਾਏਗਾ। ਦੂਸਰੀ ਵਾਰੀ ਅਸੀਂ ਮਿਲੇ ਇਹਨਾਂ ਨੂੰ, ਜਦੋਂ ਇਹਨਾਂ ਨੇ ਕਿਹਾ ਕਿ ਅਗਰ ਤੁਹਾਨੂੰ ਅਸੀਂ ਰਿਪੋਰਟ ਦਿੱਤੀ ਹੈ, ਸਾਨੂੰ ਕੁਝ ਨਹੀਂ ਮਿਲਿਆ, ਕਿਲਰ ਨੇ ਆਪਣੇ ਆਪ ਨੂੰ ਮਾਰ ਲਿਆ, ਜੇ ਤੁਸੀਂ ਨਹੀਂ ਸੈਟੀਸਫਾਈਡ ਤਾਂ ਕੋਰਟ 'ਚ ਜਾਓ। ਇਹ ਕਹਿ ਕੇ ਪੁਲਿਸ ਨੇ ਆਪਣਾ ਪੱਲਾ ਝਾੜ ਲਿਆ। ਅਸੀਂ ਚੀਫ ਮਿਨਿਸਟਰ ਨੂੰ ਮਿਲੇ, ਦੋ ਵਾਰੀ ਗਵਰਨਰ ਨੂੰ ਮਿਲੇ, ਹੋਮ ਮਿਨਿਸਟਰ ਨੂੰ ਮਿਲੇ, ਹੋਮ ਸੈਕਟਰੀ ਨੂੰ ਮਿਲੇ, ਡੀਜੀਪੀ ਨੂੰ ਮਿਲੇ, ਹੋਰ ਜਿੰਨੇ ਵੀ ਸਾਡੇ ਕੋਲ ਬੰਦੇ ਜਿਹਨੂੰ ਅਸੀਂ ਮਿਲ ਪਾਉਂਦੇ ਸੀ ਉਹਨੂੰ ਮਿਲੇ। ਮਤਲਬ ਤੁਸੀਂ ਇਹ ਦੇਖੋ, ਇਹਨਾਂ ਵੀਆਈਪੀਸ ਨੂੰ ਮਿਲਣ ਲਈ ਇੱਕ ਆਮ ਆਦਮੀ ਨੂੰ ਕਿੰਨਾ ਟਾਈਮ ਚਾਹੀਦਾ, ਕਿੱਦਾਂ ਅਪਾਇੰਟਮੈਂਟ ਅਸੀਂ ਲੈ ਲੈ ਕੇ ਇਹਨਾਂ ਨੂੰ ਮਿਲਦੇ ਰਹੇ। ਸਭ ਨੇ ਸਾਨੂੰ ਭਰੋਸਾ ਦਿੱਤਾ ਪਰ ਕੀਤਾ ਕੁਛ ਨਹੀਂ।
ਯਾਨੀ ਉਸੇ ਕੈਪਟਨ ਅਮਰਿੰਦਰ ਸਿੰਘ ਦੇ ਜਿਹਦੇ ਹੁੰਦੇ ਹੋਏ ਉਹ ਜਿਹੜਾ ਕਹਿੰਦਾ ਸੀ ਕਿ ਮੈਂ ਨਸ਼ਾ ਖਤਮ ਕਰ ਦਿਆਂਗਾ, ਜਿੰਨੇ ਸਹੁੰ ਚੱਕੀ ਸੀ, ਉਹਦੇ ਹੁੰਦੇ ਹੋਏ ਤੁਹਾਡੀ ਧੀ ਨੂੰ Point Blank ਤੇ ਮਾਰ ਦਿੱਤਾ ਗਿਆ।
ਬਿਲਕੁਲ ਮਾਰ ਦਿੱਤਾ ਗਿਆ, ਦਫ਼ਤਰ ਦੇ ਵਿੱਚ ਮਾਰ ਦਿੱਤਾ ਗਿਆ। ਕਿੱਥੇ ਗਈ ਪੰਜਾਬ ਦੀ ਸਿਕਿਉਰਿਟੀ ਕਿੱਥੇ ਅਸੀਂ ਆਪਣੇ ਆਪ ਨੂੰ ਸੇਫ ਮਹਿਸੂਸ ਕਰੀਏ? ਅਸੀਂ ਆਪਣੇ ਘਰੋਂ ਬੱਚੀ ਨੂੰ ਭੇਜਦੇ ਸੀ ਕਿ ਕੰਮ ਕਰਨ ਲਈ, ਇਸ ਤੋਂ ਜ਼ਿਆਦਾ ਅਸੀਂ ਹੋਰ ਕੀ ਕਰ ਸਕਦੇ? ਕਿਸ ਤੇ ਭਰੋਸਾ ਕਰੀਏ? ਉਹਨੂੰ ਫੀਲਡ 'ਚ ਨਹੀਂ ਮਾਰਿਆ ਇਹਨਾਂ ਨੇ, ਇਸ ਲਈ ਨਹੀਂ ਮਾਰਿਆ ਕਿ ਅਗਰ ਕੋਈ ਬੰਦਾ ਉਹਨੂੰ ਪਕੜ ਲੇਗਾ ਕਿਲਰ ਨੂੰ, ਉਹ ਬਕ ਦੇਗਾ। ਇਹਨਾਂ ਨੇ ਸਹੀ ਜਗ੍ਹਾ ਦੇਖ ਕੇ, ਕਿਉਂਕਿ ਉਹਦੇ ਪਿੱਛੇ ਕਿਸੇ ਨਾ ਕਿਸੇ ਦਾ ਹੱਥ ਤਾਂ ਹੈ, ਨਹੀਂ ਤਾਂ ਦਫ਼ਤਰ 'ਚ ਵੜ ਕੇ ਕੌਣ ਮਾਰਦਾ? ਤੁਸੀਂ YouTube ਤੇ ਸੀਸੀਟੀਵੀ ਕੈਮਰਾਜ਼ ਲੱਗੇ ਹੋਏ ਸੀ ਉਹਦੇ ਆਫਿਸ ਅੱਗੇ, YouTube ਤੇ ਨੇਹਾ ਸ਼ੋਰੀ ਦੇ ਨਾਮ ਤੇ ਪਾ ਕੇ ਦੇਖੋ, ਅੱਠ ਸੈਕਿੰਡ 'ਚ ਉਹ ਬੰਦਾ ਮਾਰ ਕੇ ਮੇਰੀ ਬੇਟੀ ਨੂੰ ਬਾਹਰ ਆ ਗਿਆ। ਕਿਸੇ ਨੇ ਉਹਨੂੰ ਦਫ਼ਤਰ 'ਚ ਫੜਿਆ ਨਹੀਂ। ਫਸਟ ਫਲੋਰ ਤੇ ਉਹਦਾ ਦਫ਼ਤਰ ਸੀਗਾ, ਪੌੜੀਆਂ 'ਚੋਂ ਨੀਚੇ ਉਤਰ ਕੇ ਗਿਆ, ਨਾ ਕਿ ਲਿਫਟ 'ਚ। ਲੋਕੀ ਗੱਲਾਂ ਕਰਦੇ ਰਹੇ, ਕਿਸੇ ਨੇ ਨਹੀਂ ਉਹਨੂੰ ਪਕੜਿਆ। ਉਸ ਤੋਂ ਬਾਅਦ ਇਹਨਾਂ ਨੇ ਇੱਕ ਬੰਦੇ ਨੂੰ ਸਾਡੇ ਅੱਗੇ ਲਿਆ ਕੇ ਖੜਾ ਕਰਤਾ ਦਫ਼ਤਰ ਵਾਲਿਆਂ ਨੇ ਕਿ ਇਹ ਬੰਦੇ ਨੇ ਦੇਖਿਆ ਕਿ ਰੋਲਾ ਪਿਆ ਹੋਇਆ, ਇਹ ਬੰਦੇ ਨੇ ਉਹਨੂੰ ਜੱਫਾ ਪਾ ਲਿਆ ਔਰ ਇਹ ਤੋਂ ਇਸ ਤੋਂ ਡਰ ਕੇ ਉਹਨੇ ਆਪਣੇ ਆਪ ਨੂੰ ਗੋਲੀਆਂ ਮਾਰ ਲਈਆਂ, ਜਿਹੜਾ ਕਿ ਵਿਸ਼ਵਾਸ ਕੀਤਾ ਹੀ ਨਹੀਂ ਜਾ ਸਕਦਾ। ਜਾਂ ਦਫ਼ਤਰ 'ਚ ਨਹੀਂ ਪਤਾ ਕਿ ਦਫ਼ਤਰ 'ਚ ਨਹੀਂ ਕਿਸੇ ਨੇ ਉਹਨੂੰ ਫੜਿਆ, ਤਾਂ ਸੜਕ ਤੇ ਜਾਂਦੇ ਬੰਦੇ ਨੇ ਜਿਹੜਾ ਚਾਹ ਪੀਣ ਗਿਆ ਸੀ, ਉਹਨੂੰ ਬਾਹਰ ਕਿੱਦਾਂ ਪਤਾ ਲੱਗ ਗਿਆ ਕਿ ਅੰਦਰ ਗੋਲੀਆਂ ਚੱਲੀਆਂ? ਵਿਸ਼ਵਾਸ ਨਹੀਂ ਆਉਂਦਾ ਸਾਨੂੰ ਉਸ ਤੇ ਵੀ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਅੱਜ ਤੱਕ ਕੁਝ ਨਹੀਂ ਬਾਕੀ ਦੱਸਿਆ, ਕਿਉਂਕਿ ਇਹਨਾਂ ਨੇ ਕੁਝ ਕਰਵਾਇਆ ਹੀ ਨਹੀਂ। ਬਸ ਸਭ ਨੂੰ ਮਿਲਦੇ ਅਸੀਂ ਹੈਲਥ ਮਿਨਿਸਟਰ ਉਹਨਾਂ ਨੇ ਮਹਿੰਦਰ ਬ੍ਰਹਮ ਮਹਿੰਦਰਾ ਸੀ ਉਦੋਂ, ਉਹਨਾਂ ਨੇ ਚਿੱਠੀ ਲਿਖੀ ਗਵਰਨਮੈਂਟ ਨੂੰ ਕਿ ਇਹਨੂੰ ਬੜੀ ਓਨੈਸਟ ਲੜਕੀ ਸੀ, ਬੜੀ ਅੱਛੀ ਸੀ, ਇੰਟੈਲੀਜੈਂਟ ਸੀ, ਇਹਨੂੰ ਮਾਫੀਆ ਨੇ ਮਾਰਿਆ। ਮਾਫੀਆ ਕੀ ਹੈ?
ਖਰੜ ਚ ਅੱਛਾ ਜੀ, ਬਲਬੀਰ ਸਿੱਧੂ ਸਾਹਿਬ, ਬਲਬੀਰ ਸਿੰਘ ਜੀ।
ਪਹਿਲੇ ਉਸ ਟਾਈਮ ਬ੍ਰਹਮ ਮਹਿੰਦਰਾ ਸੀ ਜਦੋਂ ਮੇਰੇ ਬੇਟੇ, ਉਸ ਤੋਂ ਬਾਅਦ ਉਸ ਤੋਂ ਬਾਅਦ ਬਲਬੀਰ ਸਿੰਘ ਸਿੱਧੂ ਬਣੇ, ਬ੍ਰਹਮ ਮਹਿੰਦਰਾ ਤੋਂ ਬਾਅਦ ਬਣੇ ਉਹ।
ਅੱਛਾ,
ਹਾਂਜੀ, ਅਸੀਂ ਉਹਨਾਂ ਨੂੰ ਵੀ ਮਿਲੇ। ਅਸੀਂ ਬ੍ਰਹਮ ਮਹਿੰਦਰਾ ਜੀ ਦੇ ਆਫਿਸ 'ਚ ਬਹੁਤ ਵਾਰੀ ਗਏ। ਉਹਨਾਂ ਨੇ ਕਿਹਾ ਮੈਂ ਤੁਹਾਡੀ ਮਦਦ ਕਰੂੰਗਾ, ਪਰ ਕੋਈ ਮਦਦ ਨਹੀਂ, ਮਤਲਬ ਕਿਆ ਮਦਦ ਕਰ ਸਕਦੇ ਹੋ ਜਦ ਕੁਛ ਨਹੀਂ, ਕੁਛ ਨਹੀਂ ਹੋਈ ਸਾਡੀ ਮਦਦ।
ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਅਸੀਂ ਬਲਬੀਰ ਸਿੰਘ ਸਿੱਧੂ ਬਣ ਗਏ ਹੋਮ ਮਿਨਿਸਟਰ, ਅਸੀਂ ਉਹਨਾਂ ਕੋਲ ਗਏ। ਉਹਨਾਂ ਨੂੰ
ਉਸ ਸਮੇਂ ਦੇ ਚੀਫ ਮਿਨਿਸਟਰ ਨੇ ਤੁਹਾਨੂੰ ਕੀ ਕਿਹਾ ਜੀ?
ਚੀਫ ਮਿਨਿਸਟਰ ਨੇ ਕਿਹਾ ਸੀ ਮੇਰੀ ਧੀ ਸੀ, ਪੰਜਾਬ ਦੀ ਧੀ ਸੀ, ਅਸੀਂ ਤਾਂ ਉਹਨਾਂ ਨੇ ਇਕੱਠੀ ਲੜਾਈ ਲੜੀ ਹੈ, ਮੈਂ ਤੁਹਾਡੇ ਨਾਲ ਇਨਸਾਫ ਕਰੂੰਗਾ, ਮੈਂ ਕਰੂੰਗਾ।
ਕੋਈ ਇਨਸਾਫ ਨਹੀਂ,
ਕੋਈ ਇਨਸਾਫ ਨਹੀਂ, ਅੱਜ ਤੱਕ ਨਹੀਂ ਇਨਸਾਫ
ਆਪਣੀ ਧੀ ਦਾ ਹੀ ਕੋਈ ਇਨਸਾਫ ਨਹੀਂ, ਧੀ ਕਹਿ ਕੇ ਕੋਈ ਇਨਸਾਫ ਨਹੀਂ ਕੀਤਾ।
ਨਹੀਂ, ਕੋਈ ਨਹੀਂ ਕੀਤਾ ਉਹਨਾਂ ਨੇ, ਕੋਈ ਇਨਸਾਫ ਨਹੀਂ ਕੀਤਾ। ਔਰ ਬਲਬੀਰ ਸਿੰਘ ਸਿੱਧੂ ਜੀ ਕੋਲ ਅਸੀਂ ਗਏ, ਉਹਨਾਂ ਨੇ ਵੀ ਕਿਹਾ ਕਿ ਮੈਂ ਤੁਹਾਡੀ ਬੇਟੀ ਦੇ ਫੰਡ ਸਾਈਨ ਕਰਤੇ ਹੈ, ਮੈਂ ਇਸ ਤੋਂ ਬਾਅਦ ਕੁਝ ਨਹੀਂ ਕਰ ਸਕਦਾ। ਅਸੀਂ ਫੰਡ ਅੱਜ ਤੱਕ ਨਹੀਂ ਲਿੱਤੇ। ਸਰਕਾਰ ਕਿੱਦਾਂ ਤਾਂ ਪੱਲਾ ਝਾੜ ਸਕਦੀ ਹੈ ਕਿ ਅਸੀਂ ਆਪਣੀ ਬੇਟੀ ਫੰਡ ਲੈਣ ਲਈ ਪੈਦਾ ਕੀਤੀ ਸੀ? ਇਕੱਤੀ ਹਜ਼ਾਰ ਰੁਪਇਆ ਇਹਨਾਂ ਨੇ ਸੁਲਤਾਨਪੁਰ ਲੋਧੀ ਜਾ ਕੇ ਅਨਾਉਂਸ ਕੀਤਾ, ਇਕੱਤੀ ਲੱਖ ਰੁਪਈਆ ਇਹਨਾਂ ਨੇ ਕਿਹਾ ਕਿ ਅਸੀਂ ਬੇਟੀ ਨੂੰ ਦੇਵਾਂਗੇ, ਜਿੱਚੋਂ ਬਾਰਾਂ ਲੱਖ ਤਾਂ ਮੇਰੀ ਬੇਟੀ ਦਾ ਹੀ ਸੀ, ਪੀਐਫ ਵਗੈਰਾ ਜੋ ਵੀ ਸੀ।
ਜੋ ਆਪਣੀ ਡਿਊਟੀ ਕਰ ਰਹੀ ਸੀ ਉਹਦੇ ਲਈ ਸਿਰਫ ਇਕੱਤੀ ਲੱਖ ਰੁਪਈਆ।
ਇਕੱਤੀ ਲੱਖ ਚੋਂ ਵੀ ਬਾਰਾਂ ਲੱਖ ਮੇਰੀ ਬੇਟੀ ਦਾ, ਉੱਨੀ ਲੱਖ ਰੁਪਈਆ, ਉੱਨੀ ਲੱਖ ਜਾਂ ਵੀਹ ਲੱਖ ਰੁਪਈਆ ਤੁਸੀਂ ਲਗਾ ਲਓ, ਜਿੰਨਾ ਵੀ ਆ। ਮੈਂ ਉਹਨਾਂ ਨੂੰ ਕਿਹਾ, ਫਿਰ ਮੈਂ ਟੀਵੀ ਚੈਨਲ ਤੇ ਇੰਟਰਵਿਊ ਦਿੱਤੀ ਕਿ ਆਪਣੇ ਬੱਚਿਆਂ ਨੂੰ ਮਰਵਾਓ, ਮੈਂ ਦਿੰਦੀ ਹਾਂ ਵੀਹ ਲੱਖ, ਜਿਗਰਾ ਚਾਹੀਦਾ ਇਦਾਂ ਦੇ ਕੰਮ ਕਰਨ ਲਈ। ਮੈਂ ਨਹੀਂ ਉਹਨਾਂ ਦੇ ਪੈਸੇ ਅੱਜ ਤੱਕ ਲਿੱਤੇ।
ਤੁਹਾਨੂੰ ਚਿੱਠੀ ਮਿਲੀ ਸੀ, ਤੁਸੀਂ ਜ਼ਿਕਰ ਕੀਤਾ, ਚਿੱਠੀ ਮਿਲੀ ਸੀ ਜਿਹੜੀ ਤੁਹਾਡੀ ਧੀ ਨੇ ਲਿਖੀ ਹੋਈ ਸੀ, ਕੀ ਸੀ ਉਸ ਚਿੱਠੀ ਦੇ ਵਿੱਚ?
ਉਹ ਚਿੱਠੀ ਸੀਗਾ ਕਿ ਸੈਂਟਰਲ ਦੀ ਟੀਮ ਆਈ ਸੀ, ਉਹ ਨਾਲ ਗਈ ਸੀ ਮੋਹਾਲੀ ਦੇ, ਉਹ ਜ਼ੋਨਲ ਲਾਇਸੈਂਸਿੰਗ ਅਥਾਰਟੀ ਸੀ ਮੋਹਾਲੀ ਡਿਸਟ੍ਰਿਕਟ ਦੀ ਪੂਰੇ ਦੀ। ਉਹਦੇ ਵਿੱਚ ਲਿਖਿਆ ਹੋਇਆ ਸੀਗਾ ਕਿ ਡਰੱਗ ਐਡਿਕਸ਼ਨ ਸੈਂਟਰਾਂ 'ਚ ਜਾਂਦੀ ਸੀ, ਆਪਣੀ ਟੀਮ ਲੈ ਕੇ ਜਾਂਦੀ ਸੀ। ਉਹਦੇ ਟੀਮ ਦੇ ਬੰਦੇ ਅਪਾਇੰਟ ਕੀਤੇ ਹੋਏ ਸੀ ਇਹਨੇ ਕਿ ਕਿਹੜੇ ਕਿਹੜੇ ਏਰੀਏ 'ਚ ਤੁਸੀਂ ਜਾਓਗੇ। ਉੱਥੇ ਪਤਾ ਲੱਗਿਆ ਕਿ ਡਰੱਗ ਐਡਿਕਸ਼ਨ ਸੈਂਟਰ 'ਚ ਇਹ ਨੌਜਵਾਨਾਂ ਨੂੰ, ਡਰੱਗ ਐਡਿਕਟਸ ਨੂੰ ਪੇਰੈਂਟਸ ਛੋੜ ਜਾਂਦੇ ਆ। ਇਹ ਕੀ ਕਰਦੇ ਆ, ਜਿਹੜੀਆਂ ਦਵਾਈਆਂ ਸੈਂਟਰ ਤੋਂ ਆਉਂਦੀਆਂ ਉਹ ਉਹਨਾਂ ਨੂੰ ਦੇਣੀ ਹੁੰਦੀ ਹੈ, ਪੰਜ ਜਾਂ ਛੇ ਰੁਪਏ ਦੀ ਗੋਲੀ ਹੁੰਦੀ ਹੈ। ਤੇ ਉਹਨਾਂ ਨੇ ਸੈਂਟਰ ਦੀ ਟੀਮ ਆਈ ਸੀ ਕਿ ਇੰਨੀਆਂ ਜ਼ਿਆਦਾ ਪੰਜਾਬ 'ਚ ਗੋਲੀਆਂ ਆ ਰਹੀਆਂ ਕਿ ਇਹ ਡਰੱਗ ਐਡਿਕਟਸ ਨੂੰ ਦਿੱਤੀਆਂ ਜਾ ਰਹੀਆਂ ਕਿ ਨਹੀਂ। ਇਹ ਜਦੋਂ ਗਈ ਉੱਥੇ, ਉੱਥੇ ਕੋਈ ਰਿਕਾਰਡ ਨਹੀਂ ਸੀ, ਕਿਉਂਕਿ ਉਹ ਪ੍ਰਸਕ੍ਰਿਪਸ਼ਨ ਉਹਦੀ ਇੱਕ ਡਾਕਟਰ ਲਿਖ ਕੇ ਦਿੰਦੇ ਆ। ਬਿਨਾਂ ਡਾਕਟਰ ਦੀ ਪ੍ਰਸਕ੍ਰਿਪਸ਼ਨ ਤੋਂ ਦਵਾਈ ਨਹੀਂ ਦੇਈ ਜਾਂਦੀ। ਡਾਕਟਰ ਤੈਅ ਕਰਦਾ ਕਿ ਇਹ ਦਵਾਈ ਪੰਜ ਸੱਤ ਦਿਨ ਲਈ ਲੈਣੀ ਹੈ, ਦਸ ਦਿਨ ਲਈ, ਵੀਹ ਦਿਨ ਦੀ, ਕਿਉਂਕਿ ਇੱਕ ਦਿਨ ਉਹ ਨਸ਼ਾ ਨਹੀਂ ਛੱਡ ਸਕਦੇ। ਉਹ ਪੰਜ ਛੇ ਰੁਪਏ ਦੀ ਗੋਲੀ ਉਹਨੇ ਦੇਖਿਆ ਕਿ ਘਪਲਾ ਹੋ ਰਿਹਾ, ਬਾਹਰ ਜਾ ਰਹੀ ਹੈ, ਸਕੈਮ ਹੋ ਰਿਹਾ, ਪਿਲਫਰੇਜ ਹੋ ਰਹੀ ਹੈ।
ਅੱਛਾ,
ਉਹਨੇ ਆਪਣੀ ਰਿਪੋਰਟ 'ਚ ਲਿਖਿਆ ਕਿ
ਡੀ ਐਡਿਕਸ਼ਨ ਸੈਂਟਰ ਚੋਂ ਬਾਹਰ ਜਾ ਰਹੀ ਹੈ ਦਵਾਈ।
ਸਾਰੇ ਡੀ ਐਡਿਕਸ਼ਨ, ਹਾਂ, ਪੰਜਾਬ ਹੈਲਥ ਸਿਸਟਮਸ ਵਿੱਚ ਮਿਲਿਆ ਹੋਇਆ।
ਬਲੈਕ ਮਾਰਕੀਟ ਹੋ ਰਹੀ,
ਉਹਨੇ ਕਿਹਾ ਇਹਦੀ ਇਨਕੁਆਇਰੀ ਕੀਤੀ ਜਾਵੇ ਕਿ ਇਹ ਕਿੱਥੇ ਜਾ ਰਹੀਆਂ ਗੋਲੀਆਂ, ਜਦ ਇੰਨੀਆਂ ਗੋਲੀਆਂ ਸੈਂਟਰ ਤੋਂ ਆ ਰਹੀਆਂ, ਬਾਹਰ ਕਿੱਥੇ ਜਾ ਰਹੀਆਂ। ਇਹ ਰਿਪੋਰਟ ਉਹਨੇ ਲਿਖ ਕੇ ਸੈਂਟਰ ਟੀਮ ਦੇ ਨਾਲ ਗਈ। ਇਹਨਾਂ ਨੇ ਕੋਈ ਵੇਰਵਾ ਨਹੀਂ ਦਿੱਤਾ ਉਹਦਾ। ਉਹ ਗੋਲੀ ਬਾਹਰ ਬਲੈਕ 'ਚ ਪੰਜਾਹ ਰੁਪਏ ਤੋਂ ਲੈ ਕੇ ਸੌ ਡੇਢ ਸੌ ਤੱਕ, ਜਿੰਨਾ ਵੀ ਨਸ਼ੇ ਤੇ ਡਿਪੈਂਡ ਕਰਦਾ ਕਿੰਨੇ ਦਾ ਉਹ ਪੇ ਕਰ ਸਕਦੇ ਆ, ਵਿਕਚੀ ਜਾਂਦੀ ਹੈ। ਤੇ ਸੌ ਕਰੋੜ ਗੋਲੀ ਦਾ ਉਹ ਸਕੈਮ ਸੀਗਾ, ਲਗਭਗ ਦਸ ਹਜ਼ਾਰ ਕਰੋੜ ਰੁਪਇਆ ਹੋ ਗਿਆ, ਤੁਸੀਂ ਮੋਟਾ ਮੋਟਾ ਵੀ ਲਗਾਓ। ਤੇ ਉਸ ਤੋਂ ਬਾਅਦ ਉਹ ਰਿਪੋਰਟ ਉਹਨੇ ਆਪਣੇ ਜੁਆਇੰਟ ਡਾਇਰੈਕਟਰ ਨੂੰ ਦਿੱਤੀ। ਹਾਂਜੀ, ਜੁਆਇੰਟ ਡਾਇਰੈਕਟਰ ਨੇ ਮਾਫੀਆ ਨੂੰ ਲੀਕ ਕੀਤੀ ਜਾਂ ਗਵਰਨਮੈਂਟ ਨੂੰ ਦਿੱਤੀ, ਕਿਉਂਕਿ ਗਵਰਨਮੈਂਟ ਨੇ ਹਲੇ ਸੈਂਟਰਲ ਗਵਰਨਮੈਂਟ ਨੇ ਕੋਈ ਐਕਸ਼ਨ ਨਹੀਂ ਲਿੱਤਾ ਉਹਦੇ ਤੇ ਕਿ ਗੋਲੀਆਂ ਕਿੱਥੇ ਗਈਆਂ। ਉਹ ਕਿਸ ਤਰ੍ਹਾਂ ਰਿਪੋਰਟ ਹੋਈ ਕਿ ਅਠਾਈ ਤਰੀਕ ਨੂੰ ਹਾਈ ਕੋਰਟ 'ਚ ਤਿੰਨ ਰਿਪੋਰਟਾਂ ਖੁੱਲ੍ਹਣੀਆਂ ਸੀ, ਕੋਈ ਡੀਜੀਪੀ ਦੀ, ਕੋਈ ਕਿਸੇ ਪੁਲਿਸ ਵਾਲੇ ਦੀ, ਬੜੇ ਬੜੇ ਆਫੀਸਰਸ ਨੇ ਲਿਖ ਕੇ ਦਿੱਤੀਆਂ ਸੀ ਕਿ ਪੰਜਾਬ ਵਿੱਚ ਨਸ਼ਾ ਵਿਕ ਰਿਹਾ ਔਰ ਇਹ ਇਹ ਲੋਕ ਇਨਵੋਲਵਡ ਹੈ, ਜਿਹ 'ਚ ਬੜੇ ਵੀਆਈਪੀਜ਼ ਦੇ ਨਾਮ ਵੀ ਸੀਗੇ, ਮੰਤਰੀਆਂ ਦੇ ਵੀ ਨਾਮ ਸੀਗੇ, ਡੀਜੀਪੀਜ਼ ਦੇ ਨਾਮ, ਕੋਈ ਐਸਐਸਪੀਜ਼ ਦੇ ਨਾਮ, ਪੁਲਿਸ ਸਾਰੀ ਮਿਲੀ ਹੋਈ ਹੈ, ਬੜੇ ਬੜੇ ਲੋਕਾਂ ਦੇ ਨਾਮ ਸੀ। ਅਠਾਈ ਤਰੀਕ ਨੂੰ ਰਿਪੋਰਟਾਂ ਖੁੱਲ੍ਹਣੀਆਂ ਸੀਗੀਆਂ, ਉਹ ਖੁੱਲ੍ਹੀਆਂ ਨਹੀਂ। ਇਹਨਾਂ ਨੇ ਸਟੇ ਲੈ ਲਿੱਤੀ। ਉਨੱਤੀ ਨੂੰ ਸਵੇਰੇ ਇਹਨਾਂ ਨੇ ਮੇਰੀ ਬੇਟੀ ਨੂੰ ਗਿਆਰਾਂ ਵੱਜ ਕੇ ਤੇਤੀ ਮਿੰਟ ਤੇ ਮਾਰ ਦਿੱਤਾ। ਉਹ ਸਾਨੂੰ ਬਾਅਦ ਵਿੱਚ ਜਦੋਂ ਅਸੀਂ ਸਾਰਾ ਸਾਨੂੰ ਉਹਦੀ ਲੈਟਰ ਤੋਂ ਬਾਅਦ ਸਾਨੂੰ ਫਿਰ ਪਤਾ ਲੱਗਿਆ, ਸਾਨੂੰ ਡਾਇਰੈਕਸ਼ਨ ਮਿਲੀ ਕਿ ਸਾਡੀ ਬੇਟੀ ਨੂੰ ਕਿਉਂ ਮਾਰਿਆ ਗਿਆ। ਇਹਨਾਂ ਨੇ ਗਿਆਰਾਂ ਸਾਲ ਦੀ ਦੁਸ਼ਮਣੀ ਤਾਂ ਫੈਲਾਤੀ ਕਿ ਕਿਸੇ ਨੂੰ ਪਤਾ ਲੱਗ ਗਿਆ ਪੰਜਾਬ 'ਚ ਕੀ ਹੋ ਰਿਹਾ ਤਾਂ ਰੌਲਾ ਪੈ ਜਾਊਗਾ, ਕਿਉਂਕਿ ਇਹ ਤਾਂ ਚੁੱਪ ਚਪੀਤੇ ਕਮਾ ਰਹੇ ਸੀ, ਉਹਨੇ ਤਾਂ ਸਕੈਮ ਸਾਹਮਣੇ ਲਿਆਂਦਾ। ਤਾਂ ਇਹ ਮੇਰੀ ਬੇਟੀ ਨੂੰ ਇਮਾਨਦਾਰੀ ਦੀ ਸਜ਼ਾ ਮਿਲੀ ਹੈ, ਆਪਣੀ ਡਿਊਟੀ ਇਮਾਨਦਾਰੀ ਨਾਲ ਕਰਨ ਤੇ। ਆਲ ਇੰਡੀਆ ਟੌਪਰ ਸੀ, ਥੋੜ੍ਹੀ ਜਿਹੀ ਤਨਖਾਹ ਪੰਜਾਬ ਗਵਰਨਮੈਂਟ ਦੀ ਤੋਂ ਕੰਮ ਕਰ ਰਹੀ ਸੀ, ਬਿਨਾਂ ਸਿਕਿਉਰਿਟੀ ਤੋਂ ਕੰਮ ਕਰ ਰਹੀ ਸੀ। ਇਹਨਾਂ ਨੇ ਉਹਨੂੰ ਮਾਰਤਾ। ਖਤਮ ਕਰਕੇ ਇਹਨਾਂ ਨੇ ਬਾਕੀ ਲੋਕਾਂ ਦੇ ਅੱਗੇ ਇੱਕ ਮਿਸਾਲ ਦੇ ਦਿੱਤੀ ਕਿ ਅਗਰ ਇਮਾਨਦਾਰ ਔਰ ਬਰੇਵ ਲੜਕੀ ਇੱਦਾਂ ਅਸੀਂ ਮਾਰ ਸਕਦੇ ਹਾਂ, ਦਫ਼ਤਰ 'ਚ ਜਾ ਕੇ ਮਾਰ ਸਕਦੇ ਹਾਂ, ਤਾਂ ਤੁਹਾਡਾ ਕੀ ਹਾਲ ਹੋਊਗਾ। ਇਸ ਤੋਂ ਬਾਅਦ ਇਲੈਕਸ਼ਨਾਂ 'ਚ ਖੂਬ ਨਸ਼ਾ ਵਿਕਿਆ, ਕਿਸੇ ਨੇ ਕੋਈ ਐਕਸ਼ਨ ਨਹੀਂ ਲਿੱਤਾ, ਕੋਈ ਡਰਦਾ ਮਾਰਾ ਸਾਡੇ ਘਰ ਨਹੀਂ ਆਇਆ, ਕੋਈ ਚੈਕਿੰਗ ਨਹੀਂ ਹੋਈ।
ਕੋਈ ਚੈਕਿੰਗ ਨਹੀਂ ਹੋਈ।
ਅਸੀਂ ਅੰਦਰ ਵੜ ਗਏ, ਸਹਿਣਾ ਔਖਾ ਹੁੰਦਾ ਹੈ। ਬੜੀ ਦੇਰ ਬਾਅਦ ਜਦ ਇਹਨਾਂ ਨੇ ਆਰਟੀਆਈ ਦੇ ਥਰੂ ਜਾ ਕੇ ਪਤਾ ਕੀਤਾ ਲਾਇਸੈਂਸ ਕਿਹਨੇ ਮਿਲਿਆ, ਤਾਂ ਇਲੈਕਸ਼ਨ ਕਮਿਸ਼ਨਰ ਨੇ ਲਿਖ ਕੇ ਦਿੱਤਾ ਕਿ ਗਲਤ ਲਾਇਸੈਂਸ ਇਸ਼ੂ ਹੋਇਆ। ਜਦੋਂ ਅਸੀਂ ਉੱਥੇ ਗਏ ਜਿੱਥੋਂ ਇਹਨਾਂ ਨੇ ਰਿਵਾਲਵਰ ਖਰੀਦੀ ਸੀ, ਪਤਾ ਲੱਗਾ ਕਿ ਵਿਪਨ ਗਨ ਹਾਊਸ ਰੋਪੜ ਤੋਂ ਖਰੀਦੀ ਸੀ, ਉਹ ਗਨ ਹਾਊਸ ਬੰਦ ਹੋ ਗਿਆ। ਜਿਸ ਡੀ ਐਡਿਕਸ਼ਨ ਸੈਂਟਰ ਦੀ ਮੇਰੀ ਬੇਟੀ ਨੇ ਰਿਪੋਰਟ ਦਿੱਤੀ ਸੀਗੀ, ਉਹ ਡੀ ਐਡਿਕਸ਼ਨ ਸੈਂਟਰ ਵੀ ਬੰਦ ਹੋ ਗਿਆ। ਹੁਣ ਦੱਸੋ ਕੀ ਕਰੇ ਬੰਦਾ? ਅਸੀਂ ਆਮ ਲੋਕ ਹੈ, ਕਿੱਥੇ ਜਾਈਏ ਅਸੀਂ, ਕਿਤੋਂ ਬਣੀਏ? ਹੁਣ ਅਸੀਂ ਹਾਈ ਕੋਰਟ ਦੀ ਸ਼ਰਨ 'ਚ ਗਏ ਹਾਂ, ਹਾਈ ਕੋਰਟ 'ਚ ਵੀ ਤਰੀਕਾਂ ਪਈ ਜਾ ਰਹੀਆਂ। ਹੁਣ ਜੇ ਕੱਲ੍ਹ ਨੂੰ ਉਹ ਵੀ ਕਹਿ ਦੇਣਗੇ, ਦੋ ਤਿੰਨ ਵਕੀਲ ਅਸੀਂ ਬਦਲ ਚੁੱਕੇ ਹਾਂ, ਹੁਣ ਕੱਲ੍ਹ ਨੂੰ ਹਾਈ ਕੋਰਟ ਵੀ ਕਹਿ ਦੇਗਾ ਕਿ ਨਹੀਂ ਜੀ, ਕੁਛ ਪ੍ਰੂਫ ਨਹੀਂ ਮਿਲ ਰਹੇ, ਬੰਦੇ ਨੇ ਆਤਮ ਹੱਤਿਆ ਕਰ ਲਈ, ਫਿਰ ਸਾਨੂੰ ਸੁਪਰੀਮ ਕੋਰਟ 'ਚ ਜਾਣਾ ਪਊਗਾ। ਕਿੱਥੋਂ ਇੰਨਾ ਪੈਸਾ ਲਈਏ? ਇਸ ਉਮਰ 'ਚ ਅਸੀਂ ਆਪਣੀ ਬੇਟੀ ਨੂੰ ਖੋ ਕੇ ਕੀ ਕਰੀਏ ਅੱਗੇ?
ਯਾਨੀ ਇਹ ਕਹਿ ਦਈਏ ਕਿ ਦਸ ਹਜ਼ਾਰ ਕਰੋੜ ਦੇਖ ਕੇ ਕੈਪਟਨ ਅਮਰਿੰਦਰ ਸਿੰਘ ਇਹ ਭੁੱਲ ਗਏ ਕਿ ਇਸ ਕੁੜੀ ਨੂੰ ਮੈਂ ਆਪਣੀ ਧੀ ਕਿਹਾ ਸੀ।
ਨਹੀਂ, ਕੋਈ ਧੀ ਪੁੱਤ ਹੁੰਦਾ ਹੀ ਨਹੀਂ ਇਹਨਾਂ ਦਾ। ਇਹ ਸਭ ਰਾਜਨੀਤਿਕ ਭਾਸ਼ਾ ਜਿਹੜੇ ਸੇ ਜੁਮਲੇ ਇਸਤੇਮਾਲ ਕਰਦੇ ਆ ਵੋਟਾਂ ਲੈਣ ਲਈ, ਜੋ ਇਹ ਕਰਦੇ ਆ, ਬੱਚਿਆਂ ਨੂੰ ਗਲਤ ਹਲਾਸ਼ੇਰੀਆਂ ਦਿੰਦੇ ਰਹਿੰਦੇ, ਤੁਸੀਂ ਕਰੋ, ਅਸੀਂ ਤੁਹਾਡੇ ਪਿੱਛੇ ਆ, ਕਰੋ। ਉਹਨੇ ਕਰਤਾ।
ਪੰਜ ਛੇ ਸਾਲ ਲੰਘ ਗਏ ਐ, ਸਾਲ ਜਿੰਨੇ ਮਰਜ਼ੀ ਲੰਘ ਜਾਣ, ਇਹ ਤਾਂ ਇਹੋ ਜਿਹਾ ਜ਼ਖਮ ਹੈ ਜਿਹੜਾ ਕਦੀ ਭਰਨਾ ਹੀ ਨਹੀਂ ਹੈਗਾ। ਹੁਣ ਕੀ ਹਾਲਾਤ ਨੇ, ਕਿਸ ਤਰ੍ਹਾਂ ਦੀ ਜ਼ਿੰਦਗੀ ਹੈ?
ਕੁਛ ਨਹੀਂ, ਬਸ ਜ਼ਿੰਦਗੀ ਜੀ ਰਹੇ ਹਾਂ ਤੁਹਾਡੇ ਸਾਹਮਣੇ। ਜਿੱਥੇ ਵੀ ਕੋਈ ਮਿਲਦੇ ਆ ਪੇਰੈਂਟਸ, ਕੋਈ ਇਕੱਠ ਹੁੰਦਾ, ਉੱਥੇ ਜਾ ਕੇ ਅਸੀਂ ਕਹਿੰਦੇ ਆ, ਲੋਕਾਂ ਨੂੰ ਕਹਿੰਦੇ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਬਚਾਓ।
ਅੱਜ ਤੁਸੀਂ ਬਲਵਿੰਦਰ ਸਿੰਘ ਸੇਖੋਂ ਦੇ ਹੱਕ ਦੇ ਵਿੱਚ ਹੂਕ ਦਿੱਤੀ ਹੈ, ਤੁਹਾਨੂੰ ਲੱਗਦਾ ਕਿ ਬਲਵਿੰਦਰ ਸਿੰਘ ਸੇਖੋਂ ਤੁਹਾਨੂੰ ਉੱਥੇ ਤੱਕ ਪਹੁੰਚਾ ਦੇਣਗੇ ਜਿੱਥੇ ਤੁਹਾਨੂੰ ਇਨਸਾਫ ਮਿਲ ਜਾਊਗਾ?
ਦੇਖੋ ਜੀ, ਮੈਂ ਇਕੱਲੇ ਬਲਵਿੰਦਰ ਸਿੰਘ ਸੇਖੋਂ ਨੂੰ ਨਹੀਂ, ਕੋਈ ਵੀ ਬੰਦਾ ਖੜਾ ਹੋਏਗਾ ਨਸ਼ੇ ਦੇ ਖਿਲਾਫ, ਮੈਂ ਉਹਦਾ ਸਾਥ ਦਊਂਗੀ। ਇਹ ਨਹੀਂ ਕਿ ਇਹਨਾਂ ਦੇ ਕੋਲ ਮੈਂ ਕੋਈ ਮੈਨੂੰ ਸਪੈਸ਼ਲ ਇਹਨਾਂ ਨਾਲ ਕੋਈ ਹੈ, ਕੋਈ ਵੀ ਖੜਾ ਹੁੰਦਾ ਮੈਂ ਉੱਥੇ ਜਾਂਦੀ ਹਾਂ। ਭਗਤ ਸਿੰਘ ਦਾ ਬਰਥਡੇ ਸੀ ਜਦੋਂ, ਮੈਂ ਉੱਥੇ ਵੀ ਗਈ ਸੀ। ਸ਼ਹੀਦ ਊਧਮ ਸਿੰਘ ਦਾ ਬਰਥਡੇ ਸੀ, ਮੈਂ ਉੱਥੇ ਵੀ ਗਈ ਸੀ। ਕਿਤੇ ਹੋਰ ਜਗ੍ਹਾ ਨਸ਼ੇ ਦੇ ਵਿਰੁੱਧ ਕੋਈ ਖੜਾ ਹੁੰਦਾ, ਮੈਂ ਉੱਥੇ ਵੀ ਜਾ ਕੇ ਬੋਲਦੀ ਹਾਂ। ਸਾਰੇ ਮਾਂ-ਬਾਪ ਨੂੰ ਇਹੀ ਅਪੀਲ ਕਰਦੀ ਹਾਂ ਕਿ ਪੰਜਾਬ ਦੀ ਧਰਤੀ ਜਿੱਥੇ ਗੁਰੂਆਂ ਨੇ ਇੰਨੀਆਂ ਬਲਿਦਾਨੀਆਂ ਦਿੱਤੀਆਂ, ਆਪਣੇ ਬੱਚਿਆਂ ਨੂੰ ਦੀਵਾਰਾਂ 'ਚ ਚਿਣਵਾ ਦਿੱਤਾ, ਮੇਰੀ ਬੇਟੀ ਦੀ ਸ਼ਹੀਦੀ ਉਹ ਵਾਪਸ ਨਹੀਂ ਆ ਸਕਦੀ, ਉਹਦੀ ਬੇਕਾਰ ਨਾ ਜਾਣ ਦਿਓ। ਆਪਣੇ ਬੱਚਿਆਂ ਨੂੰ ਤੁਸੀਂ ਖੁਦ ਬਚਾਓ, ਕਿਸੇ ਤੇ ਡਿਪੈਂਡ ਨਾ ਕਰੋ। ਬਸ ਆਪਣੇ ਆਪ ਦੀ ਆਪਣੀ ਪਾਵਰ ਨੂੰ ਸਮਝੋ। ਤੁਸੀਂ ਤੁਸੀਂ ਗਵਰਨਮੈਂਟ ਚੁਣਦੇ ਹੋ, ਜਿਹੜੀ ਗਵਰਨਮੈਂਟ ਤੁਹਾਨੂੰ ਬਾਅਦ ਵਿੱਚ ਇਸ ਤਰ੍ਹਾਂ ਕਰਦੀ ਹੈ, ਧੋਖੇ ਦਿੰਦੀ ਹੈ। ਤੁਸੀਂ ਆਪਣੀ ਜ਼ਿੰਮੇਵਾਰੀ ਖੁਦ ਸਮਝੋ। ਤੁਸੀਂ ਆਪਣੇ ਆਪ ਨੂੰ ਦੇਖੋ ਕਿ ਅਸੀਂ ਕਿੱਥੇ ਭੁੱਲ ਗਏ ਹਾਂ ਕਿ ਸਾਡੇ ਬੱਚੇ ਗਲਤ ਰਸਤੇ ਤੇ ਤੁਰ ਪਏ।
ਮੌਜੂਦਾ ਸਰਕਾਰ ਤੋਂ ਵੀ ਕੋਈ ਉਮੀਦ ਨਹੀਂ ਜਾਪਦੀ ਤੁਹਾਨੂੰ?
ਕੋਈ ਉਮੀਦ ਨਹੀਂ। ਅਸੀਂ ਉਹਨਾਂ ਨੂੰ ਬਹੁਤ ਚਿੱਠੀਆਂ ਲਿਖੀਆਂ, ਮੇਰੇ ਹਸਬੈਂਡ ਨੇ ਦਸ ਬਾਰਾਂ ਚਿੱਠੀਆਂ ਲਿਖੀਆਂ। ਔਰ ਕੋਈ ਭਗਵੰਤ ਸਿੰਘ ਮਾਨ ਜਿਹੜੇ ਆ ਪੰਜਾਬੀ ਹੈ, ਪੰਜਾਬੀ ਬੋਲਦੇ ਆ, ਸਮਝਦੇ ਆ, ਔਰ ਕੋਈ ਦੂਰ ਨਹੀਂ ਹੈ। ਅਸੀਂ ਚੰਡੀਗੜ੍ਹ 'ਚ ਰਹਿੰਦੇ ਹਾਂ, ਉੱਥੇ ਹੀ ਉਹ ਹੈ। ਉਹਨਾਂ ਨੂੰ ਪਤਾ ਨਹੀਂ ਕੀ ਹੋਇਆ ਸੀ ਇਲੈਕਸ਼ਨਾਂ 'ਚ। ਉਹਨਾਂ ਤੋਂ ਕੁਐਸਚਨ ਵੀ ਪੁੱਛਿਆ ਸੀ ਕਿਸੇ ਨੇ, ਇਹਨਾਂ ਤੋਂ ਵੀ ਪੁੱਛਿਆ ਸੀ, ਸੁਖਬੀਰ ਸਿੰਘ ਬਾਦਲ ਤੋਂ ਵੀ ਪੁੱਛਿਆ ਸੀ ਕਿ ਇੱਕ ਬੀਬੀ ਨੂੰ ਮਾਰਤਾ, ਤਾਂ ਇਹਨਾਂ ਨੇ ਕਿਹਾ ਸੀ ਜੀ ਕਾਂਗਰਸ ਦੇ ਰੂਲ 'ਚ ਇਹੀ ਹੋਣਾ। ਹੁਣ ਤਾਂ ਇਹਨਾਂ ਦੇ ਆਪਣੇ ਰੂਲ ਹੈ, ਕੁਛ ਨਹੀਂ ਕਰਨਾ।
ਉਮੀਦ ਕਰਦੇ ਹਾਂ ਤੁਹਾਨੂੰ ਛੇਤੀ ਤੋਂ ਛੇਤੀ ਇਨਸਾਫ ਮਿਲੇ, ਉਮੀ- ਉਮੀਦ ਕਰਦੇ ਹਾਂ ਕਿ ਤੁਸੀਂ ਛੇਤੀ ਛੇਤੀ ਇਨਸਾਫ ਤੱਕ ਪਹੁੰਚੋ। ਪਰ ਅ, ਬਿਲਕੁਲ ਇਹ ਜੋ ਕੁਝ ਵਾਪਰਿਆ, ਇਹ ਪੰਜਾਬ ਦੇ ਉੱਤੇ, ਨਾ ਸਿਰਫ ਨਿਸ਼- ਨੇਹਾ ਸ਼ੋਰੀ ਦੇ ਮਾਪਿਆਂ ਦੇ ਉੱਤੇ, ਸਗੋਂ ਪੰਜਾਬ ਦੇ ਉੱਤੇ ਹੀ ਇੱਕ ਇਹੋ ਜਿਹਾ ਜ਼ਖਮ ਹੈ ਜਿਹੜਾ ਸ਼ਾਇਦ ਕਦੀ ਨਹੀਂ ਭਰ ਸਕੇਗਾ। ਇੱਕ ਇਹੋ ਜਿਹੀ ਧੀ ਜਿਹੜੀ ਆਪਣਾ ਕੰਮ, ਨਿਸ਼ਕਾਮ ਕੰਮ ਕਰ ਰਹੀ ਸੀ, ਬਗੈਰ ਕਿਸੇ ਹੋਰ ਚਾਹਤ ਦੇ, ਬਗੈਰ ਕਿਸੇ ਹੋਰ ਲੋੜ ਦੇ, ਉਹ ਸਿਰਫ ਇੱਕ ਪਾਸੇ ਹੋ ਕੇ ਆਪਣਾ ਕੰਮ, ਆਪਣੇ ਪੰਜਾਬ ਵਾਸਤੇ ਆਪਣਾ ਕੰਮ ਕਰ ਰਹੀ ਸੀ, ਉਸ ਨੂੰ ਗੋਲੀ ਮਾਰ ਦਿੱਤੀ ਗਈ। ਦਿਨ ਦਿਹਾੜੇ ਉਸ ਦੇ ਦਫ਼ਤਰ ਦੇ ਵਿੱਚ ਉਹਨੂੰ ਕੰਮ ਕਰਦੀ ਨੂੰ ਮਾਰ ਦਿੱਤਾ ਗਿਆ, ਸਿਰਫ ਇਸ ਵਾਸਤੇ ਕਿਉਂਕਿ ਉਸ ਨੇ ਇੱਕ ਇਹੋ ਜਿਹਾ ਰੈਕੇਟ ਖੋਲ ਕੱਢਿਆ ਸੀਗਾ, ਉਸ ਦਾ ਖੁਰਾ ਕੋਜ ਕੱਢ ਲਿਆ ਸੀਗਾ, ਜਿਹੜਾ ਸ਼ਾਇਦ ਉਸ ਵੇਲੇ ਦੀ ਸਰਕਾਰ ਨੂੰ ਜਾਂ ਉਸ ਵੇਲੇ ਦੇ ਬਿਊਰੋਕ੍ਰੇਸੀ ਨੂੰ, ਡਿਪਾਰਟਮੈਂਟਸ ਨੂੰ ਉਹ ਸੂਟ ਨਹੀਂ ਕੀਤਾ। ਇਸ ਕਰਕੇ ਸ਼ਾਇਦ ਉਸ ਨੂੰ ਰਾਹ ਤੋਂ ਨਖੇੜ ਦੇਣਾ ਹੀ ਜਾਇਜ਼ ਸਮਝਿਆ ਉਹਨਾਂ ਨੇ। ਪਰ ਇਹ ਇਸ ਹਰ ਇੱਕ ਚੀਜ਼ ਦੀ ਸਜ਼ਾ, ਉਸ ਹਰ ਇੱਕ ਕਾਂਡ ਦੀ ਸਜ਼ਾ ਜੋ ਉਸ ਵੇਲੇ ਦੀ ਸਰਕਾਰ ਵਿੱਚ ਹੋਇਆ, ਉਹ ਸ਼ਾਇਦ ਆਉਣ ਵਾਲੇ ਸਮੇਂ 'ਚ ਜ਼ਰੂਰ ਮਿਲੇਗੀ, ਨਹੀਂ ਤਾਂ ਰੱਬ ਜ਼ਰੂਰ ਉਸ ਉੱਤੇ ਸਜ਼ਾ ਲੋੜੀਂਦੇ ਲੋਕਾਂ ਨੂੰ ਦੇਵੇਗਾ। ਇਹੀ ਇਹੀ ਕੋਸ਼ਿਸ਼ ਕਰਦੇ ਹਾਂ ਕਿ ਲੋਕਾਂ ਤੱਕ ਅ, ਬਾਤ ਪਹੁੰਚੇ, ਪ੍ਰਸ਼ਾਸਨ ਤੱਕ ਬਾਤ ਪਹੁੰਚੇ। ਔਰ ਹੁਣ ਵੀ ਕੁਝ ਨਹੀਂ ਵਿਗੜਿਆ, ਪਰਿਵਾਰ ਵਾਲੇ ਅਜੇ ਵੀ ਦਰ ਦਰ ਦੀਆਂ ਠੋਕਰਾਂ ਖਾ ਰਹੇ ਸਿਰਫ ਇਨਸਾਫ ਵਾਸਤੇ। ਉਹਨਾਂ ਦਾ ਹੱਥ ਫੜਿਆ ਜਾਵੇ ਔਰ ਇਨਸਾਫ ਦਿੱਤਾ ਜਾਵੇ। ਉਦੋਂ ਤੱਕ ਲਈ ਬਣੇ ਰਹੋ one india punjabi.
Subscribe to One India channel and never miss an update.